ਅੰਗਰੇਜ਼ਾਂ ਨੇ ਹਿੰਦੁਸਤਾਨ ਤੇ ਭਾਰਤ ਦੇ ਉੱਤੇ 200 ਸਾਲ ਰਾਜ ਕੀਤਾ ਤੇ ਪਰ ਜਿਹੜਾ ਪੰਜਾਬ ਹੈ, ਪੰਜਾਬ ਸਿਰਫ 100 ਸਾਲ ਉਹਨਾਂ ਦੇ ਗੁਲਾਮ ਰਹੇਗਾ। ਸਾਡੇ ਪੰਜਾਬ ਦੀ ਰਾਜਧਾਨੀ ਨਹੀਂ ਹੈ ਜੀ ਸਾਡੇ ਕੋਲ, ਇਦੋਂ ਵੱਡੀ ਕੀ ਹੋਊਗਾ? ਇਹ ਗੁਲਾਮੀ ਦੀ ਨਿਸ਼ਾਨੀ ਹੈ। 1757 ਤੋਂ ਲੈ ਕੇ 1857 ਤੱਕ ਇਹ ਦੇਸ਼ ਵੱਖਰਾ ਰਿਹਾ, ਜਿਹਨੂੰ ਆਪਾਂ ਦੇਸ਼ ਪੰਜਾਬ ਕਹਿੰਦੇ ਸੀ, ਹਨਾ। ਦੇਸਾਂ ਵਿੱਚੋਂ ਦੇਸ ਨਹੀਂ ਸਹੀਓ, ਫੁੱਲਾਂ ਵਿੱਚੋਂ ਫੁੱਲ ਗੁਲਾਬ ਦਾ ਸਹੀਓ, ਦੇਸਾਂ ਵਿੱਚੋਂ ਦੇਸ਼ ਪੰਜਾਬ ਨਹੀਂ ਸਹੀਓ। ਜਦੋਂ ਮਤਲਬ ਇਹ ਪਾਕਿਸਤਾਨ ਵੱਖਰਾ ਬਣ ਗਿਆ, ਇੱਧਰੋਂ ਇਹ ਆਪਣਾ ਮੁਲਕ ਵੱਖਰਾ ਬਣ ਗਿਆ, ਨਹਿਰੂ ਹੋਰਾਂ ਨੇ ਸਾਡੇ ਮਤਲਬ ਜਿਹੜੇ ਨੇਤਾ ਨੂੰ, ਪੰਜਾਬ ਦੇ ਨੇਤਾ ਜਾਂ ਸਿੱਖਾਂ ਨੂੰ ਮਤਲਬ ਇਹ ਕਿਹਾ ਸੀ ਵੀ ਤੁਸੀਂ ਸਾਡੇ ਨਾਲ ਰਹੋ, ਤੁਹਾਨੂੰ ਇਹੋ ਜਿਹਾ ਖਿੱਤਾ ਦੇਵਾਂਗੇ ਤੇ ਉੱਥੇ ਪੂਰੀ ਆਜ਼ਾਦੀ ਦਾ ਨਿੱਘ ਹੋਊ। ਤੇ ਪਰ ਉਦੋਂ ਤੋਂ ਲੈ ਕੇ ਸਾਡੇ ਨਾਲ, ਪੰਜਾਬ ਨਾਲ ਲਾ ਲਓ ਭਾਵੇਂ ਸਿੱਖਾਂ ਨਾਲ, ਲਗਾਤਾਰ ਵਿਤਕਰਾ ਹੁੰਦਾ ਆ ਰਿਹਾ। ਮਤਲਬ ਜੇ ਆਪਾਂ ਫਾਂਸੀਆਂ ਚੜ੍ਹੀਆਂ ਤਾਂ 80% ਪੰਜਾਬੀਆਂ ਦੀ, ਜੇ ਕਾਲੇ ਪਾਣੀ ਦੀ ਸਜ਼ਾ ਹੋਈ ਤਾਂ ਉਹ 80% ਪੰਜਾਬੀਆਂ ਨੇ ਦਿੱਤੀ ਹੈ। ਜਾਣੀ ਐਡੀ ਵੱਡੀ ਕੁਰਬਾਨੀ ਮਤਲਬ ਪੰਜਾਬੀਆਂ ਨੇ ਦਿੱਤੀ ਹੈ। ਆਜ਼ਾਦੀ ਅੰਗਰੇਜ਼ਾਂ ਤੋਂ ਤਾਂ ਹੋ ਗਈ, ਪਰ ਇਹ ਵੱਡਿਆਂ ਦੇ ਘਰਾਂ 'ਚ ਜਾ ਬੈਠੀ। ਉਹਨਾਂ ਨੇ ਮਤਲਬ ਇਹਨੂੰ ਉਹ ਕਰ ਲਿਆ, ਅਗਵਾ ਕਰ ਲਿਆ। ਇਹ ਜਿਹੜੀਆਂ ਭਾਵੇਂ ਮੁੱਖ ਮੰਤਰੀ ਨੇ, ਪ੍ਰਧਾਨ ਮੰਤਰੀ ਨੇ ਜਾਂ ਮੰਤਰੀ ਨੇ, ਇਹ ਕੱਚੀਆਂ ਸਰਕਾਰਾਂ ਨੇ। ਇਹਨਾਂ ਦੇ ਪਿੱਛੇ ਨੇ ਜਿਹੜੇ, ਉਹ ਅਸਲ 'ਚ ਵੱਡੇ ਘਰਾਣੇ ਨੇ। ਉਹ ਵੱਡੇ ਘਰਾਣੇ ਇਹਨਾਂ ਨੂੰ ਪ੍ਰੈਸ਼ਰ ਪਾ ਕੇ ਵੀ, ਪੈਸੇ ਦੇ ਜ਼ੋਰ 'ਤੇ ਵੀ, ਸਾਰੇ ਕਾਸੇ ਦੇ ਜ਼ੋਰ 'ਤੇ ਮਤਲਬ ਇਹਨਾਂ ਤੋਂ ਨੀਤੀਆਂ ਬਣਾਉਂਦੇ ਨੇ ਵੀ ਆਹ ਨੀਤੀਆਂ ਲਾਗੂ ਕਰੋ। ਜਿਵੇਂ ਪਹਿਲਾਂ ਮੋਦੀ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ, ਉਹ ਕਾਰਪੋਰੇਟਾਂ ਨੇ ਲਿਆਂਦੇ ਵੀ ਹੁਣ ਤੁਹਾਡੀਆਂ ਸਰਕਾਰਾਂ ਬਣਾਤੀਆਂ ਸੀ, ਸਾਡੇ ਹਿੱਤ ਦੇ ਲਿਆਓ, ਲਿਆਂਦੇ। ਹਾਲਾਂਕਿ ਕਾਨੂੰਨ ਤਾਂ ਸਾਰੇ ਇੰਡੀਆ 'ਚ ਲਾਗੂ ਹੋਏ ਨੇ, ਸਾਰੇ ਦੇਸ਼ ਦੇ ਕਿਸਾਨਾਂ ਨੂੰ ਉਹ ਹੋਇਆ, ਪਰ ਸਭ ਤੋਂ ਵੱਧ ਦਰਦ ਪੰਜਾਬ ਦਾ ਹੋਇਆ। ਪੰਜਾਬ ਦਾ ਕਿਉਂ ਹੋਇਆ? ਕਿਉਂਕਿ ਜਦੋਂ ਦਿੱਲੀ ਦਾ ਨਾਂ ਆਉਂਦਾ ਹੁੰਦਾ, ਉਦੋਂ ਪੰਜਾਬੀਆਂ ਦੇ ਅੰਦਰ ਉੱਠ ਖੜ੍ਹਦਾ ਉਹ ਵੀ ਦਿੱਲੀ ਨਾਲ ਤਾਂ ਸਾਡੀ ਪਹਿਲਾਂ ਤੋਂ ਹੀ ਦੁਸ਼ਮਣੀ ਹੈ। ਭਗਵੰਤ ਮਾਨ ਨੇ ਜਿਹੜੇ ਹੁਣ ਲੈਂਡ ਪੂਲ ਪਾਲਿਸੀ ਲਿਆਂਦੀ ਗਈ, ਇਹਦੇ ਵਿੱਚ ਵੀ ਉਹੀ ਕਾਰਪੋਰੇਟਾਂ ਦਾ ਜਾਂ ਵੱਡੇ ਜਿਹੜੇ ਬਿਲਡਰਾਂ ਦਾ, ਉਹਨਾਂ ਦੇ ਹਿੱਤ ਹੁੰਦੇ ਨੇ, ਸਰਕਾਰਾਂ ਨੂੰ ਫੰਡਾਂ ਦੀ ਲੋੜ ਹੈ। ਸਾਰਾ ਮਤਲਬ ਜਿਵੇਂ ਹੁਣ ਆਪਣੇ ਬੱਚੇ ਨੇ ਬਾਹਰ ਜਾਂਦੇ ਨੇ, ਉਹ ਨਵੀਂ ਪੀੜ੍ਹੀ ਨੂੰ ਉੱਥੇ ਖਿੱਚ ਕੀ ਹੈ, ਉੱਥੇ ਇਹ ਹੈ ਵੀ ਉੱਥੇ ਕੋਈ ਐਸੀ ਗੱਲ ਹੀ ਨਹੀਂ, ਵੱਡਾ ਛੋਟਾ ਸਿਫਾਰਸ਼ ਕੋਈ ਗੱਲ ਹੀ ਨਹੀਂ। ਇੱਥੇ ਆਪਾਂ ਨੂੰ ਪਤਾ ਹੈ ਵੀ ਐ ਨਹੀਂ ਪਤਾ ਵੀ ਜਿਹੜਾ ਪੁੱਠਾ ਕੰਮ ਹੋਵੇ ਜਲਦੀ ਹੋ ਜੇ, ਜਿਹੜਾ ਸਿੱਧਾ ਉਹਨੂੰ ਇੰਨੇ ਡਿੱਕੇ ਅੜਾਏ ਜਾਂਦੇ ਨੇ, ਬੰਦੇ ਨੂੰ ਵੀ ਮਜਬੂਰ ਕਰ ਦਿੰਦੇ ਨੇ ਵੀ ਯਾਰ ਚਾਰ ਪੈਸੇ ਦੇ ਕੰਮ ਕਰਾ। ਇਹ ਪੌੜੀਆਂ ਦੀ ਜੇ ਤੁਸੀਂ ਹੇਠਲੇ ਟੰਬੇ ਤੋਂ ਸਫਾਈ ਕਰਨ ਲੱਗੋਗੇ ਤਾਂ ਸਫਾਈ ਨਹੀਂ ਹੁੰਦੀ। ਸਫਾਈ ਕਰਨੀ ਤਾਂ ਉੱਪਰਲੇ ਟੰਬੇ ਤੋਂ ਸਟਾਰਟ, ਜਿਹਦਾ ਮਤਲਬ ਭਾਵੇਂ ਰਿਸ਼ਵਤਖੋਰੀ ਹੈ, ਭਾਵੇਂ ਨਸ਼ੇ ਨੇ, ਭਾਵੇਂ ਕੋਈ ਹੋਰ ਬੁਰਾਈ ਹੈ, ਕੋਈ ਵੀ ਹੈ, ਉੱਪਰੋਂ ਸਫਾਈ ਕਰਨੀ ਪਊ, ਝਾੜੂ ਉੱਪਰੋਂ ਸਟਾਰਟ ਕਰਨਾ ਪਊਗਾ ਤਾਂ ਸਾਫ਼ ਹੋਊਗਾ।
ਵੀ ਜਦੋਂ ਕੋਈ ਮੁਲਕ ਆਜ਼ਾਦ ਹੋ ਜੇ, ਖਾਸ ਕਰਕੇ ਜਿਹਨੂੰ ਲਗਭਗ 80 ਸਾਲ ਹੋ ਗਏ ਹੋਣ, 80 ਸਾਲਾਂ ਦੇ ਵਿੱਚ ਜਿਹੜਾ ਅੱਗੇ ਆਪਾਂ ਕਹਿੰਦੇ ਸੀ ਵੀ ਅਮੀਰੀ ਤੇ ਗਰੀਬੀ ਦਾ ਪਾੜਾ ਘਟਣਾ ਚਾਹੀਦਾ ਹੈ, ਉਹ ਦੇਖਣਾ ਚਾਹੀਦਾ ਵੀ ਯਾਰ ਘਟ ਗਿਆ, ਇਹ ਘਟਿਆ ਨਹੀਂ ਸਗੋਂ ਵਧਿਆ।
Punjabi Lok Channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਦੇਸ਼ ਵਿੱਚ 79ਵਾਂ ਸੁਤੰਤਰ ਦਿਵਸ ਮਨਾਇਆ ਜਾ ਰਿਹਾ। 15 ਅਗਸਤ ਨੂੰ ਪੂਰੇ ਦੇਸ਼ ਦੇ ਵਿੱਚ ਝੰਡੇ ਲਹਿਰਾਏ ਗਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਵੇਰੇ ਸ਼ੁਰੂਆਤ ਕੀਤੀ ਅਤੇ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਕੈਬਨਿਟ ਮੰਤਰੀਆਂ ਨੇ, ਮੁੱਖ ਮੰਤਰੀ ਪੰਜਾਬ ਅਤੇ ਸਾਰੀਆਂ ਸਟੇਟਾਂ ਦੇ ਮੰਤਰੀਆਂ ਨੇ ਝੰਡੇ ਲਹਿਰਾਏ ਨੇ ਅਤੇ ਸੁਤੰਤਰ ਦਿਵਸ ਮਨਾਇਆ ਜਾ ਰਿਹਾ। ਸੋ ਸੁਤੰਤਰ ਦਿਵਸ ਦੇ ਮੌਕੇ ਤੇ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਨੇ ਮੇਜਰ ਸਿੰਘ ਮੱਟਰਾਂ, ਗੱਲਬਾਤ ਕਰਾਂਗੇ। ਮੱਟਰ ਸਾਹਿਬ, ਸਵਾਗਤ ਹੈ ਤੁਹਾਡਾ punjabi lok channel ਤੇ ਜੀ।
ਧੰਨਵਾਦ ਜੀ, punjabi lok channel ਦਾ ਵੀ ਤੇ ਪਬਲਿਕ ਦਾ ਵੀ।
ਮੱਟਰ ਸਾਹਿਬ, ਅੱਜ 79ਵਾਂ ਸੁਤੰਤਰਤਾ ਦਿਵਸ ਆ ਜੀ, ਪੂਰੀਆਂ ਸਰਕਾਰਾਂ ਝੰਡੇ ਲਹਿਰਾ ਰਹੀਆਂ ਨੇ, ਸੁਤੰਤਰ ਦਿਵਸ ਮਨਾ ਰਹੇ ਨੇ। ਕਿਵੇਂ ਲੱਗਦਾ, ਆਜ਼ਾਦੀ ਆਪਣੇ ਦੇਸ਼ ਦੇ ਵਿੱਚ ਆ ਚੁੱਕੀ ਆ, ਆਪਾਂ ਪੂਰੀ ਤਰ੍ਹਾਂ ਆਜ਼ਾਦ ਹੋ ਚੁੱਕੇ ਆ?
ਦੇਖੋ, ਪਹਿਲਾਂ ਤਾਂ ਆਪਾਂ ਆਜ਼ਾਦ ਹੋ ਚੁੱਕੇ ਜਾਂ ਨਹੀਂ ਹੋ ਚੁੱਕੇ, ਆਪਾਂ ਜਿਹੜਾ ਆਜ਼ਾਦੀ ਦਿਵਸ ਬਾਰੇ ਜਿਹੜਾ ਸੰਕਲਪ ਹੈ ਉਹਦੇ ਬਾਰੇ ਕਲੀਅਰ ਹੋਣਾ ਜ਼ਰੂਰੀ ਹੈ। ਆਜ਼ਾਦੀ ਦਿਵਸ ਕੀ ਹੁੰਦਾ? ਕਿਸੇ ਕੌਮ ਲਈ, ਕਿਸੇ ਦੇਸ਼ ਲਈ ਸਭ ਤੋਂ ਵੱਡਾ ਜਾਣੀ ਮਤਲਬ ਉਹ ਦਿਵਸ ਹੁੰਦਾ ਹੈਗਾ। ਉਹਦਾ ਮਤਲਬ ਇਹ ਹੁੰਦਾ ਵੀ ਉਸ ਦਿਨ ਉਸ ਦੇਸ਼ ਨੂੰ, ਉਸ ਕੌਮ ਨੂੰ ਆਜ਼ਾਦੀ ਮਿਲੀ ਹੈ ਅਤੇ ਇਹ ਮਤਲਬ ਉੱਥੋਂ ਦੇ ਲੋਕਾਂ ਦੀ ਹੋਰ ਸਾਰਿਆਂ ਨਾਲੋਂ ਵੱਧ ਵਧੀਆ ਖੁਸ਼ੀ ਵਾਲਾ ਜਾਣੀ ਪਵਿੱਤਰ ਦਿਹਾੜਾ ਹੁੰਦਾ ਹੈਗਾ। ਜਿੱਥੋਂ ਤੱਕ ਵੀ ਸਾਡੇ ਦੇਸ਼ ਦੀ ਜਿਹੜੀ 1947 ਦੇ ਵਿੱਚ 15 ਅਗਸਤ 1947 ਨੂੰ ਆਜ਼ਾਦੀ ਦਿਵਸ ਦਾ ਜਾਣੀ ਐਲਾਨ ਕੀਤਾ ਗਿਆ, ਆਜ਼ਾਦੀ ਦਾ ਐਲਾਨ ਕੀਤਾ ਗਿਆ, ਉਹਦੇ ਬਾਰੇ ਹੈ। ਉਹਨੂੰ ਸਮਝਣ ਲਈ ਸਾਨੂੰ ਕਾਫੀ ਪਿੱਛੇ ਇਤਿਹਾਸ ਬਾਰੇ ਝਾਤੀ ਮਾਰਨ ਦੀ ਜ਼ਰੂਰਤ ਹੈ। ਅਤੇ ਉਹ ਦੇਖੋ, 1947 ਦੇ ਵਿੱਚ ਇੱਥੋਂ ਅੰਗਰੇਜ਼ ਚਲੇ ਗਏ। ਅੰਗਰੇਜ਼ ਵੈਸੇ ਨਹੀਂ ਗਏ, ਉਹਦੇ ਪਿੱਛੇ ਜਾਣੀ ਲੜਾਈਆਂ ਨੇ, ਸੰਘਰਸ਼ ਨੇ, ਵੱਡੇ ਵੱਡੇ ਮਤਲਬ ਜਾਣੀ ਕੁਰਬਾਨੀਆਂ ਦਿੱਤੀਆਂ ਗਈਆਂ ਨੇ। ਅਤੇ ਉਹ ਕੁਰਬਾਨੀਆਂ ਸਦਕਾ ਜਦੋਂ ਮਤਲਬ ਅੰਗਰੇਜ਼ ਦੁਨੀਆ ਪੱਧਰ 'ਤੇ ਕਮਜ਼ੋਰ ਹੋ ਗਏ ਸੀ ਦੂਜੀ ਸੰਸਾਰ ਜੰਗ ਦੇ ਟਾਈਮ, ਤਾਂ ਉਹਨਾਂ ਨੂੰ ਮਤਲਬ ਇਹ ਛੱਡਣ ਲਈ ਮਜਬੂਰ ਕੀਤਾ ਗਿਆ ਸੀ। ਇਸ ਕਰਕੇ ਹੁਣ ਉਹ ਇੱਥੋਂ ਗਏ ਸੀ, ਹੈ ਨਾ। ਅਤੇ ਜਿੱਥੋਂ ਤੱਕ ਆਪਾਂ ਆਜ਼ਾਦੀ ਦੀ ਗੱਲ ਕਰਦੇ ਹਾਂ, ਜਦੋਂ ਆਪਾਂ ਪੰਜਾਬ ਦੇ ਵਿੱਚ ਗੱਲ ਕਰਦੇ ਹਾਂ, ਕਿਉਂਕਿ ਆਪਾਂ ਪੰਜਾਬ ਤੋਂ ਖੜ੍ਹ ਕੇ ਗੱਲ ਕਰਾਂਗੇ ਆਜ਼ਾਦੀ ਦੀ।
ਜਾਂ ਪਿਛਲੇ ਇਤਿਹਾਸ ਦੀ। ਹੁਣ ਅੰਗਰੇਜ਼ਾਂ ਦੇ ਜਾਣ ਦੀ ਅਤੇ ਸਾਡੇ ਦੇਸ਼ ਦੇ ਕੋਲ ਜਾਣੀ ਮਤਲਬ ਰਾਜ ਸੱਤਾ ਹਾਸਲ ਹੋਣ ਦੀ ਜਾਣੀ ਦਿਨ ਹੈ ਇਹ ਲਾ ਲਓ। ਹੁਣ ਅੰਗਰੇਜ਼ਾਂ ਨੇ ਆਮ ਕਰਕੇ ਆਪਣਾ, ਤੁਸੀਂ ਵੀ ਆਪਾਂ ਵੀ ਸਾਰੇ ਕਿਤਾਬਾਂ 'ਚ ਪੜ੍ਹਦੇ ਹਾਂ ਵੀ ਹਿੰਦੁਸਤਾਨ 'ਤੇ ਭਾਰਤ ਦੇ ਉੱਤੇ 200 ਸਾਲ ਰਾਜ ਕੀਤਾ, ਜਾਂ ਐਂ ਕਹਿ ਲਈਏ ਵੀ 200 ਸਾਲ ਭਾਰਤ ਉਹਨਾਂ ਦੇ ਗੁਲਾਮ ਰਿਹਾ। ਪਰ ਇੱਥੇ ਇੱਕ ਨਿਵੇਕਲਾ ਇਤਿਹਾਸ ਇਹ ਵੀ ਹੈ ਵੀ ਸਾਰਾ ਭਾਰਤ ਤਾਂ ਬਾਕੀ ਜਾਣੀ 200 ਸਾਲ ਹੀ ਰਿਹਾ ਹੈਗਾ ਉਹਨਾਂ ਦੇ ਗੁਲਾਮ, ਉਹਨਾਂ ਦੇ ਅੰਡਰ, ਅਤੇ ਪਰ ਜਿਹੜਾ ਪੰਜਾਬ ਹੈ, ਪੰਜਾਬ ਸਿਰਫ 100 ਸਾਲ ਉਹਨਾਂ ਦੇ ਗੁਲਾਮ ਰਿਹਾ ਹੈਗਾ। ਇਹ ਜਾਣੀ ਇੱਕ ਵੱਖਰਾ ਇਤਿਹਾਸ ਬਣ ਗਿਆ। ਕਹਿਣ ਦਾ ਭਾਵ 1757 ਤੋਂ ਲੈ ਕੇ 1857 ਤੱਕ ਹੈ ਨਾ, ਇਹ ਦੇਸ਼ ਵੱਖਰਾ ਰਿਹਾ, ਜਿਹਨੂੰ ਆਪਾਂ ਦੇਸ਼ ਪੰਜਾਬ ਕਹਿੰਦੇ ਸੀ। ਮਹਾਰਾਜਾ ਰਣਜੀਤ ਸਿੰਘ ਹੋਰਾਂ ਦਾ ਜਾਣੀ ਦੇਸ਼ ਰਿਹਾ ਹੈਗਾ ਅਤੇ ਵੱਖਰਾ ਦੇਸ਼ ਸੀ। ਸਾਰੇ ਵਰਲਡ ਲੈਵਲ 'ਤੇ ਇਹਨੂੰ ਵੱਖ ਵੱਖ ਦੇਸ਼ਾਂ ਦੇ ਨਾਲ ਇਹਨਾਂ ਦੇ ਆਪਦੇ, ਜਿਵੇਂ ਆਮ ਦੇਸ਼ ਜਿਹੜੇ ਆਜ਼ਾਦ ਮੁਲਕ ਨੇ, ਉਹਨਾਂ ਦੇ ਸਮਝੌਤੇ ਸੰਧੀਆਂ ਅੱਜ ਤੱਕ ਵੀ ਇਹ ਕਾਇਮ ਨੇ, ਉਹ ਸੀਗੀਆਂ। ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਤੋਂ ਬਾਅਦ ਜਾਂ ਮਤਲਬ ਵੀ ਇਹਨਾਂ ਨੇ ਪੂਰਾ, ਕਿਉਂਕਿ ਸਾਰੇ ਇੰਡੀਆ 'ਤੇ ਇਹਨਾਂ ਨੇ ਕਬਜ਼ਾ ਕੀਤਾ ਸੀ, ਫਿਰ ਇਹਨਾਂ ਦੀਆਂ ਫੌਜਾਂ ਨੇ, ਅੰਗਰੇਜ਼ਾਂ ਦੀਆਂ ਫੌਜਾਂ ਨੇ ਉਹਦੇ ਵਿੱਚ, ਕਿਉਂਕਿ ਹਿੰਦੁਸਤਾਨ ਦੇ ਸਾਰੇ ਜਿਹੜੇ ਉਹ ਵੀ ਰਾਜੇ ਜਾਂ ਹੋਰ ਉਹ ਵੀ ਉਹਦੇ ਵਿੱਚ ਜੁੜੇ ਸੀ, ਉਹਨਾਂ ਦੀ ਫੌਜ ਦੇ ਵਿੱਚ ਵੀ, ਫਿਰ ਉਹਨਾਂ ਨੇ ਇਹ 'ਤੇ ਮਤਲਬ ਜਿਹੜਾ ਕਬਜ਼ਾ ਕੀਤਾ ਪੰਜਾਬ 'ਤੇ। ਅਤੇ ਨਹੀਂ ਤਾਂ ਆਮ ਕਰਕੇ ਮਤਲਬ ਤੁਸੀਂ ਪੁਰਾਣੇ ਸਾਡੇ ਜਿਹੜੇ ਗੀਤ ਵੀ ਸੁਣ ਲਓ ਹੈ ਨਾ, ਜੰਗ ਹਿੰਦ ਪੰਜਾਬ ਦੀ ਹੋਣ ਲੱਗੀ ਹੈ ਨਾ, ਦੇਸਾਂ ਵਿੱਚੋਂ ਦੇਸ ਨਹੀਂ ਸਹੀਓ, ਫੁੱਲਾਂ ਵਿੱਚੋਂ ਫੁੱਲ ਗੁਲਾਬ ਦਾ ਸਹੀਓ, ਦੇਸਾਂ ਵਿੱਚੋਂ ਦੇਸ ਪੰਜਾਬ ਨਹੀਂ ਸਹੀਓ, ਹੈ ਨਾ, ਵਾਂਗਾਂ ਛੱਡ ਦੇ ਹੰਝੂਆਂ ਵਾਲੀਏ ਨੀ, ਪੈਰ ਧਰਨ ਦੇ ਮੈਨੂੰ ਰਕਾਬ ਉੱਤੇ, ਹੈ ਨਾ, ਅੱਜ ਬਣੀ ਹੈ ਭੀੜ ਮੇਰੇ ਦੇਸ ਪੰਜਾਬ ਉੱਤੇ, ਵੀ ਮੇਰੇ ਦੇਸ ਪੰਜਾਬ 'ਤੇ ਭੀੜ ਹੈ ਤਾਂ ਮੈਨੂੰ ਮਤਲਬ ਜੰਗ ਲਈ ਤਿਆਰ ਹੋ ਜਾਂਦੇ। ਸਾਡਾ ਇਤਿਹਾਸ, ਕਿਉਂਕਿ ਜਦੋਂ ਜਿਹੜੀ ਵੀ ਕੌਮ ਨੇ ਜਾਂ ਜਿਹੜੇ ਵੀ ਉਹਨਾਂ ਨੇ ਖਿੱਤੇ ਨੇ 100 ਸਾਲ ਦੀ ਆਜ਼ਾਦੀ ਦਾ ਨਿੱਘ ਮਾਣਿਆ ਹੋਵੇ, ਉਹਨੂੰ ਅੱਜ ਦੇ ਪ੍ਰਸੰਗ ਦੇ ਵਿੱਚ ਭਾਵੇਂ ਕੁਛ ਵੀ ਕਹੀ ਜਾਈਏ, ਉਹ ਵਾਰ-ਵਾਰ ਉਹ ਜਦੋਂ ਗੁਲਾਮ ਵੀ ਹੋ ਜੇ, ਉਹ ਉਹਦੇ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਉਹ ਵਾਰ-ਵਾਰ ਉੱਠਦਾ ਵਲਵਲਾ ਵੀ ਸਾਡਾ ਵੀ ਦੇਸ਼, ਹਰ ਇੱਕ ਨੂੰ ਹੁੰਦਾ ਸਾਡਾ ਮੁਲਕ, ਸਾਡਾ ਘਰ, ਜਿਵੇਂ ਆਪਾਂ ਨੂੰ ਹੁੰਦਾ ਮੈਂ ਬਈ ਸਾਡਾ ਘਰ ਹੋਣਾ ਚਾਹੀਦਾ। ਐਂ ਮਤਲਬ ਕਿਸੇ ਵੀ ਕੌਮ ਨੂੰ ਮਤਲਬ ਸਾਡੇ ਘਰ ਦੀ ਗੱਲ ਹੁੰਦੀ ਹੈਗੀ। 47 ਦੇ ਵਿੱਚ ਜੇ ਹੁਣ ਆਪਾਂ ਇਤਿਹਾਸ 47 ਤੋਂ ਪਹਿਲਾਂ ਦਾ ਦੇਖੀਏ ਪੰਜਾਬ ਦਾ, ਜੇ ਆਪਣੇ ਵੀ ਪੰਜਾਬ ਦਾ ਲਈ ਜੋ ਅੰਗਰੇਜ਼ਾਂ ਦੇ ਅੰਡਰ ਹੋ ਗਿਆ, ਜਾਣੀ ਪੰਜਾਬ ਵੀ ਅੰਡਰ ਹੋ ਗਿਆ, ਪੰਜਾਬ ਵੀ 100 ਸਾਲ ਅੰਡਰ ਰਿਹਾ ਹੈਗਾ ਅਤੇ ਪੰਜਾਬ ਨੇ ਮਤਲਬ ਉਹਦੇ ਖਿਲਾਫ ਜਾਣੀ ਜੱਦੋ ਜਹਿਦ ਵੀ ਕੀਤੀ ਨੇ।
ਜੀ, ਠੀਕ ਹੈ। ਜਾਣੀ ਕਿ ਪੰਜਾਬ ਨੇ ਫੇਰ ਕੁਰਬਾਨੀਆਂ ਦਿੱਤੀਆਂ, ਪੰਜਾਬੀਆਂ ਦੀਆਂ ਬਹੁਤ ਜ਼ਿਆਦਾ ਕੁਰਬਾਨੀਆਂ ਰਹੀਆਂ ਨੇ ਇਸ ਆਜ਼ਾਦੀ 'ਚ, ਉਸ ਤੋਂ ਬਾਅਦ ਦਿੱਤੀਆਂ ਨੇ ਸਾਰੀਆਂ।
ਅਤੇ ਹਾਂਜੀ, ਜਦੋਂ ਅੰਗਰੇਜ਼ਾਂ ਦੇ ਖਿਲਾਫ ਲੜਾਈ ਚੱਲ ਪਈ ਹੈ ਨਾ, ਅਤੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਜਿਵੇਂ ਆਪਾਂ ਇਤਿਹਾਸ ਦੇਖੀਏ, ਇੱਕ ਤਾਂ ਕਰਤਾਰ ਸਰਾਭੇ ਹੋਰੀ ਸੀਗੇ ਹੈ ਨਾ, ਦੇਸ਼ ਭਗਤ ਲਾ ਲਓ, ਬੱਬਰ ਜਾਂ ਲਾ ਲਓ, ਕਰਤਾਰ ਸਰਾਭਾ, ਸ਼ਹੀਦ ਭਗਤ ਸਿੰਘ ਹੋਰੀ, ਊਧਮ ਸਿੰਘ ਹੋਰੀ। ਇੱਕ ਤਾਂ ਉਹ ਸੀਗੇ ਵੀ ਅਸੀਂ ਮਤਲਬ ਇਕੱਲਾ ਦੇਸ਼ ਬਾਹਰਲਿਆਂ ਤੋਂ ਨਹੀਂ ਆਜ਼ਾਦ ਕਰਾਉਣਾ, ਅਸੀਂ ਇੱਕ ਇਹੋ ਜਿਹੀ ਆਜ਼ਾਦੀ ਲਿਆਉਣੀ ਆ ਜਿਹੜਾ ਹਰ ਘਰ 'ਚ ਖੁਸ਼ੀ ਹੋਵੇ, ਛੋਟੇ ਵੱਡੇ ਦੀ ਵੀ ਜਿਹੜੀ ਹੈ ਉਹ ਪਾੜਾ ਮਿਟ ਜਾਵੇ।
ਠੀਕ ਹੈ।
ਅਸੀਂ ਮਤਲਬ ਜੇ ਜਾਂ ਦੇਸੀ ਭਾਸ਼ਾ 'ਚ ਕਹਿਣਾ ਹੋਵੇ ਵੀ ਗੋਰੇ ਅੰਗਰੇਜ਼ਾਂ ਅਤੇ ਕਾਲੇ ਅੰਗਰੇਜ਼ਾਂ ਤੋਂ ਸਾਰਿਆਂ ਤੋਂ ਹੀ ਅਸੀਂ ਆਜ਼ਾਦੀ ਮਨਾਉਣੀ ਹੈ ਜਾਣੀ।
ਠੀਕ ਹੈ।
ਉਸ ਲੜਾਈ ਦੇ ਵਿੱਚ ਪੰਜਾਬੀਆਂ ਨੇ ਮਤਲਬ ਜੇ ਆਪਾਂ ਫਾਂਸੀਆਂ ਚੜ੍ਹੀਆਂ ਤਾਂ 80% ਪੰਜਾਬੀਆਂ ਦੀ, ਜੇ ਕਾਲੇ ਪਾਣੀ ਦੀ ਸਜ਼ਾ ਹੋਈ ਤਾਂ ਉਹ 80% ਪੰਜਾਬੀਆਂ ਨੇ ਦਿੱਤੀ ਹੈ ਜਾਣੀ। ਐਡੀ ਵੱਡੀ ਕੁਰਬਾਨੀ ਮਤਲਬ ਪੰਜਾਬੀਆਂ ਨੇ ਦਿੱਤੀ ਹੈ।
ਬਿਲਕੁਲ। ਪਰ ਮੱਟਰ ਸਾਹਿਬ, ਇੱਕ ਗੱਲ ਆ, ਅੱਜ 79ਵਾਂ ਸੁਤੰਤਰਤਾ ਦਿਵਸ ਮਨਾਇਆ ਗਿਆ, ਯਾਨੀ ਕਿ 79 ਸਾਲ ਹੋ ਚੁੱਕੇ ਨੇ ਜੀ ਆਪਾਂ ਨੂੰ ਆਜ਼ਾਦੀ ਮਿਲੀ ਨੂੰ। ਕੀ ਲੱਗਦਾ ਤੁਹਾਨੂੰ, ਜਿਵੇਂ ਉਹ ਸ਼ਹੀਦਾਂ ਦੀ ਸੋਚ ਸੀ ਕਿ ਵਿਤਕਰਾ ਖਤਮ ਕੀਤਾ ਜਾਵੇਗਾ ਵੱਡੇ ਘਰਾਂ ਦਾ, ਛੋਟੇ ਘਰਾਂ ਦਾ, ਤੁਹਾਨੂੰ ਕੀ ਲੱਗਦਾ ਉਹਨਾਂ ਦੀ ਸੋਚ ਆ ਜਿਹੜੀ, ਉਹ ਸੋਚ ਸੱਚ ਹੋਈ ਆ ਜਾਂ ਸੋਚ ਦੇ ਉਲਟ ਹੋਇਆ ਹੁਣ ਤੱਕ 80 ਸਾਲਾਂ 'ਚ ਇਹ ਕੰਮ?
ਨਹੀਂ, ਬਿਲਕੁਲ ਜਿਵੇਂ ਖਦਸ਼ੇ ਸੀ ਉਵੇਂ ਹੋਇਆ।
ਜੀ।
ਇਹ ਮਤਲਬ ਜਾਣੀ ਆਪਾਂ ਕਹਿ ਦਈਏ ਵੀ ਆਜ਼ਾਦੀ ਅੰਗਰੇਜ਼ਾਂ ਤੋਂ ਤਾਂ ਹੋ ਗਈ, ਪਰ ਇਹ ਵੱਡਿਆਂ ਦੇ ਘਰਾਂ 'ਚ ਜਾ ਬੈਠੀ ਹੈ ਨਾ।
ਠੀਕ ਹੈ।
ਉਹਨਾਂ ਨੇ ਮਤਲਬ ਇਹਨੂੰ ਉਹ ਕਰ ਲਿਆ, ਅਗਵਾ ਕਰ ਲਿਆ, ਅਤੇ ਆਮ ਲੋਕਾਂ ਲਈ ਤਾਂ ਉਹੀ ਹੈ।
ਬਿਲਕੁਲ। ਵੈਸੇ ਸੀਐਮ ਭਗਵੰਤ ਸਿੰਘ ਮਾਨ ਲਗਾਤਾਰ ਪਹਿਲਾਂ ਵੀ ਕਹਿੰਦੇ ਸੀ ਵੋਟਾਂ ਤੋਂ, ਉਦੋਂ ਬਾਅਦ ਚੋਂ ਵੀ ਕਹਿੰਦੇ ਨੇ ਕਿ ਪਿਛਲੇ 75 ਸਾਲਾਂ 'ਚ ਜਦੋਂ ਉਹਨਾਂ ਦੀ ਟਰਮ ਆਈ, ਹੁਣ ਤਾਂ 79 ਸਾਲ ਹੋ ਚੁੱਕੇ ਨੇ, ਕਿ ਕਾਲੇ ਅੰਗਰੇਜ਼ਾਂ ਨੇ ਲੁੱਟਿਆ ਜੀ ਸਾਨੂੰ, ਉਹਨਾਂ ਚਿੱਟੇ ਅੰਗਰੇਜ਼ਾਂ ਨੇ ਨਹੀਂ ਲੁੱਟਿਆ ਜਿੰਨਾ ਕਾਲਿਆਂ ਨੇ ਲੁੱਟਿਆ, ਕਿ ਆਪਣਿਆਂ ਨੇ ਸਾਨੂੰ ਜ਼ਿਆਦਾ ਲੁੱਟਿਆ।
ਇਹ ਬਿਲਕੁਲ ਗੱਲ ਸਹੀ ਹੈ। ਭਗਵੰਤ ਮਾਨ ਹੋਵੇ ਭਾਵੇਂ ਇਹ ਸੱਤਾ 'ਤੇ ਕੋਈ ਵੀ ਆ ਜੇ, ਉਹ ਕਿਉਂਕਿ ਇਹਨਾਂ ਨੇ ਇੱਕ ਸਿਸਟਮ ਬਣਾ ਰੱਖਿਆ, ਇੱਕ ਕਾਨੂੰਨ ਬਣਾ ਤੇ ਕੋਈ ਵੀ ਜਾਣੀ ਉਹ ਤੋਂ ਬਾਹਰ ਨਹੀਂ ਜਾ ਸਕਦਾ, ਜਾਣੀ ਉਹਨਾਂ ਨੇ ਉਹ ਉਵੇਂ ਹੀ ਬਣਾ ਲੈਣਾ।
ਜੀ।
ਅੱਜ ਆਪਾਂ ਜਿਵੇਂ ਆਪਾਂ ਕਹਿ ਦਈਏ ਵੀ ਭਗਵੰਤ ਮਾਨ ਉਹਨਾਂ ਨੇ ਵੀ ਜਿਵੇਂ ਵਾਅਦੇ ਕੀਤੇ ਸੀ, ਅਗਲਾ ਕਹਿੰਦਾ ਵੀ ਹੁਣ ਕਰ ਨਹੀਂ ਰਹੇ, ਕਿਉਂਕਿ ਇੱਕ ਸ਼ਿਕੰਜੇ 'ਚ ਫਸਾ ਲੈਂਦੇ ਨੇ। ਇੱਕ ਜਦੋਂ ਆਪਾਂ ਬਾਹਰ ਤੁਸੀਂ ਹੋਰ ਤਰ੍ਹਾਂ ਬੋਲਦੇ ਹੋ, ਉਦੋਂ ਤੁਹਾਡੇ ਕੋਲ ਉਹ ਨਹੀਂ ਹੈਗਾ।
ਜੀ।
ਜਦੋਂ ਇੱਥੇ ਸ਼ਿਕੰਜੇ 'ਚ ਵੀ ਖੜ੍ਹ ਕੇ ਸੋਚਦੇ ਹੋ ਵੀ ਹੁਣ ਕੀ ਕਰਨਾ, ਉਹ ਫਿਰ ਕਿਉਂਕਿ ਜਿਹੜੇ ਜਿਵੇਂ ਕਹਿ ਦਈਏ ਆਪਾਂ ਇੱਕ ਪੱਕੀਆਂ ਸਰਕਾਰਾਂ ਨੇ, ਇੱਕ ਕੱਚੀਆਂ ਸਰਕਾਰਾਂ ਨੇ। ਇਹ ਜਿਹੜੀਆਂ ਭਾਵੇਂ ਮੁੱਖ ਮੰਤਰੀ ਨੇ, ਪ੍ਰਧਾਨ ਮੰਤਰੀ ਨੇ ਜਾਂ ਮੰਤਰੀ ਨੇ, ਇਹ ਕੱਚੀਆਂ ਸਰਕਾਰਾਂ ਨੇ, ਆਈਆਂ ਜਾਂਦੀਆਂ ਨੇ। ਇਹਨਾਂ ਦੇ ਪਿੱਛੇ ਨੇ ਜਿਹੜੇ ਉਹ ਅਸਲ 'ਚ ਵੱਡੇ ਘਰਾਣੇ ਨੇ। ਉਹ ਵੱਡੇ ਘਰਾਣੇ ਇਹਨਾਂ ਨੂੰ ਪ੍ਰੈਸ਼ਰ ਪਾ ਕੇ ਵੀ ਪੈਸੇ ਦੇ ਜ਼ੋਰ 'ਤੇ ਵੀ, ਸਾਰੇ ਕਾਸੇ ਦੇ ਜ਼ੋਰ 'ਤੇ, ਮਤਲਬ ਇਹਨਾਂ ਤੋਂ ਨੀਤੀਆਂ ਬਣਾਉਂਦੇ ਨੇ ਵੀ ਆਹ ਨੀਤੀਆਂ ਲਾਗੂ ਕਰੋ। ਜਿਵੇਂ ਪਹਿਲਾਂ ਮੋਦੀ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ, ਉਹ ਕਾਰਪੋਰੇਟਾਂ ਨੇ ਲਿਆਂਦੇ ਵੀ ਹੁਣ ਤੁਹਾਡੀਆਂ ਸਰਕਾਰਾਂ ਬਣਾਤੀਆਂ ਸੀ, ਸਾਡੇ ਹਿੱਤ ਦੇ ਲਿਆਓ, ਲਿਆਂਦੇ। ਉਹ ਪ੍ਰੈਸ਼ਰ ਐਡਾ ਵੱਡਾ ਪੈ ਗਿਆ, ਖਾਸ ਕਰਕੇ ਪੰਜਾਬ ਦੇ ਲੋਕਾਂ ਨੇ। ਜਿਵੇਂ ਆਪਾਂ ਉਹੀ ਗੱਲ ਕਹਿ ਦਈਏ ਵੀ ਪੰਜਾਬ ਦੇ ਲੋਕ ਇੰਝ ਲੜੇ ਨੇ, ਹਾਲਾਂਕਿ ਕਾਨੂੰਨ ਤਾਂ ਸਾਰੇ ਇੰਡੀਆ 'ਚ ਲਾਗੂ ਹੋਏ ਨੇ, ਸਾਰੇ ਦੇਸ਼ ਦੇ ਕਿਸਾਨਾਂ ਨੂੰ ਉਹ ਹੋਇਆ, ਪਰ ਸਭ ਤੋਂ ਵੱਧ ਦਰਦ ਪੰਜਾਬ ਦਾ ਹੋਇਆ। ਪੰਜਾਬ ਦਾ ਕਿਉਂ ਹੋਇਆ? ਕਿਉਂਕਿ ਜਦੋਂ ਦਿੱਲੀ ਦਾ ਨਾਂ ਆਉਂਦਾ ਉਦੋਂ ਪੰਜਾਬੀਆਂ ਦੇ ਅੰਦਰ ਉੱਠ ਖੜ੍ਹਦਾ ਉਹ ਵੀ ਦਿੱਲੀ ਨਾਲ ਤਾਂ ਸਾਡੀ ਪਹਿਲਾਂ ਤੋਂ ਹੀ ਦੁਸ਼ਮਣੀ ਹੈ, ਹੈ ਨਾ। ਇਹ ਪੰਜਾਬ ਦੇ ਵਿੱਚ ਅੰਦਰ ਉੱਠਦਾ ਹੈਗਾ ਜਾਣੀ। ਅਤੇ ਇਸੇ ਤਰ੍ਹਾਂ ਉਦੋਂ ਬਾਅਦ ਜਾਣੀ ਉਹ ਫਿਰ ਵਾਪਸ ਕਰਨ ਲਈ ਮਜਬੂਰ ਕਰਤਾ ਉਹਨੂੰ। ਭਗਵੰਤ ਮਾਨ ਨੇ ਜਿਹੜੇ ਹੁਣ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ, ਇਹ ਵੀ ਉਹ ਉਸੇ ਤਰਜ਼ 'ਤੇ ਸੀ। ਇਹਦੇ ਵਿੱਚ ਵੀ ਉਹੀ ਕਾਰਪੋਰੇਟਾਂ ਦਾ ਜਾਂ ਵੱਡੇ ਜਿਹੜੇ ਬਿਲਡਰਾਂ ਦਾ, ਉਹਨਾਂ ਦੇ ਹਿੱਤ ਹੁੰਦੇ ਨੇ, ਸਰਕਾਰਾਂ ਨੂੰ ਫੰਡਾਂ ਦੀ ਲੋੜ ਹੈ, ਇਹ ਇਸ ਤਰ੍ਹਾਂ ਸਿਸਟਮ 'ਚ ਫਸ ਜਾਂਦੇ ਨੇ। ਇਹ ਹੁਣ ਜਦੋਂ ਕਿਉਂਕਿ ਉਹ ਦੇਸ਼ ਦੇ ਪੱਧਰ 'ਤੇ ਸੀ, ਉਹਦਾ ਜੇ ਐਂ ਵੀ ਦੋ ਤਿੰਨ ਸਟੇਟਾਂ 'ਚ ਵਿਰੋਧ ਹੋ ਰਿਹਾ ਸੀ, ਤਾਂ ਦੂਜੇ ਪਾਸੋਂ ਹਮਾਇਤ ਵੀ ਉਹਨਾਂ ਨੂੰ ਹੋ ਰਹੀ ਸੀ। ਇਹ ਇੱਕ ਸਟੇਟ ਲੈਵਲ ਦੀ ਹੈ, ਇਹਦੇ ਥੱਲੋਂ ਪਾਰਟੀ ਦੇ ਵਿੱਚੋਂ ਵੀ ਪੈਂਦਾ ਪ੍ਰੈਸ਼ਰ, MLA ਦਾ ਵੀ ਪੈਂਦਾ ਪ੍ਰੈਸ਼ਰ, ਭਾਵੇਂ ਬਾਹਰੋਂ ਨਾ ਬੋਲਣ। ਉਹ ਅਗਲਾ ਕਹਿੰਦਾ ਵੀ ਅਸੀਂ ਕਿੱਥੋਂ ਕਿੱਥੇ ਜਾਵਾਂਗੇ ਗਾਹਾਂ ਨੂੰ ਵੋਟਾਂ ਲੈਣ।
ਬਿਲਕੁਲ। ਵੈਸੇ ਮੱਟਰ ਸਾਹਿਬ, ਜੇ ਗੱਲਬਾਤ ਕਰੀਏ, ਤੁਸੀਂ ਵੀ ਗੱਲ ਦਾ ਜ਼ਿਕਰ ਕੀਤਾ ਕਿ ਮੂੰਹ ਜ਼ਬਾਨੀ ਗੱਲ ਕਹਿਣੀ ਬਹੁਤ ਸੌਖੀ ਹੁੰਦੀ ਆ, ਪਰ ਉਸ ਤੋਂ ਬਾਅਦ ਜਦੋਂ ਸੱਤਾ 'ਚ ਆ ਗਏ ਆਪਾਂ, ਮੁੱਖ ਮੰਤਰੀ ਬਣ ਗਏ ਆਪਾਂ, MLA ਬਣ ਗਏ, ਜਿਵੇਂ ਅਨਮੋਲ ਗਗਨ ਮਾਨ ਨੇ ਕਹਿਤਾ ਸੀ ਕਿ 5 ਮਿੰਟ 'ਚ MSP ਮਿਲ ਜੂਗੀ ਤੁਹਾਨੂੰ, ਕੋਈ ਚੱਕਰ ਨਹੀਂ ਜਦੋਂ ਸਾਡੀ ਸਰਕਾਰ ਲਿਆਓ। ਪਰ ਜਦੋਂ ਸਰਕਾਰ ਆ ਗਈ, ਉਹਨਾਂ ਨੇ ਮੁਆਫੀ ਵੀ ਮੰਗੀ ਇਹ ਗੱਲ ਤੇ ਕਿ 5 ਮਿੰਟ ਅਸੀਂ ਵੈਸੇ ਹੀ ਕਹਿਤਾ ਸੀ ਕਿ ਜਦੋਂ ਹੁਣ ਅਸੀਂ ਆ ਗਏ ਸਾਨੂੰ ਪਤਾ ਹੁਣ ਲੱਗਿਆ ਵੀ ਕਿਵੇਂ ਹੁੰਦਾ, ਪਹਿਲਾਂ ਗੱਲਾਂ ਐਵੇਂ ਕਹੀਆਂ ਜਾਂਦੀਆਂ ਨੇ।
ਬਿਲਕੁਲ, ਕਈਆਂ ਨੂੰ ਤਾਂ ਜਿਵੇਂ ਅਨਮੋਲ ਗਗਨ ਹੈ, ਕਿਉਂਕਿ ਉਹਦਾ ਪਿਛੋਕੜ ਸਿਆਸੀ ਨਹੀਂ ਹੈਗਾ, ਨਾ ਹੀ ਉਹ ਕੋਈ ਲਹਿਰਾਂ 'ਚ ਆਈ। ਇੱਕ ਚਲੋ ਸੰਗੀਤਕਾਰ ਉਹ ਗਾਇਕ ਦੇ ਵਿੱਚੋਂ ਸੀ, ਚਲ ਆਪਦੇ ਖੇਤਰ ਦੇ ਵਿੱਚੋਂ ਹੈਗੀ ਸੀ ਉਹ, ਪਰ ਉਹਨੂੰ ਇਹ ਸਿਸਟਮ ਦਾ ਪਤਾ ਨਹੀਂ ਸੀ ਵੀ MSC ਲਾਗੂ ਕੀ ਕੀ ਚੀਜ਼ ਹੈ, ਕੀ ਬਲਾ ਹੈ। ਉਹਨਾਂ ਨੂੰ ਤਾਂ ਜਿਵੇਂ ਹੁੰਦਾ ਵੀ ਸਰਕਾਰ ਬਣੀ, ਨਾਲ ਦੀ ਨਾਲ ਅਸੀਂ ਐਂ ਕਰ ਦੇਣਾ ਫੈਸਲਾ। ਇਹ ਜਾਣੀ ਮਤਲਬ ਚੁਟਕੀਆਂ ਨਾਲ ਨਹੀਂ ਫੈਸਲੇ ਹੋਣ ਵਾਲੇ ਹੁੰਦੇ, ਤਾਂ ਹੀ ਉਹਨੂੰ ਮਤਲਬ ਉਹਦੀ ਕਿਰਕਰੀ ਵੀ ਹੋਈ ਹੈ, ਇਸ ਤਰ੍ਹਾਂ ਵਾਪਸ ਉਹਨੂੰ ਕਰਨਾ ਪਿਆ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਬੜਾ ਬਹੁਤ ਵੀ ਜਾਣੀ ਸੋਚ ਸਮਝ ਕੇ ਉਹ ਕਰਨ ਵਾਲੀਆਂ ਹੁੰਦੀਆਂ ਨੇ। ਅਤੇ ਇਹ ਹੁਣ ਵੀ ਜਾਣੀ ਫਰਜ਼ ਕਰੋ ਜੇ ਲੋਕ ਨਾ ਬੋਲਦੇ, ਜਿੰਨਾ ਵਿਰੋਧ ਹੋਇਆ ਜਾਣੀ ਹਾਂ ਉੱਠ ਰਿਹਾ ਸੀ, ਅਤੇ ਹੁਣ ਵੀ ਉਹ ਹੌਲੀ ਹੌਲੀ ਲਾਗੂ ਕਰ ਦਿੰਦੇ ਸੀ ਲਾਗੂ। ਉਂਝ ਤਾਂ ਇਹ 2013 ਦੇ ਵਿੱਚ ਮਤਲਬ ਇਹਦੀ ਜੜ ਰੱਖੀ ਗਈ ਹੈ, ਪਾਲਿਸੀ ਆਈ ਸੀ, ਇਹਨਾਂ ਨੇ ਉਹਦੇ ਵਿੱਚ ਅਮੈਂਡਮੈਂਟ ਕਰਤੀ, ਹੈ ਨਾ, ਉਹ ਹੋਰ ਤਰ੍ਹਾਂ ਦੀ ਸੀ, ਪਰ ਜਾਣੀ ਵੀ ਤਾਂ ਉਹਦੀ ਦੱਬਤਾ ਸੀ। ਸਾਰੀਆਂ ਸਰਕਾਰਾਂ ਕਰਨਗੇ ਉਹ ਤਾਂ ਉਹਨਾਂ ਦੇ ਹਿੱਤਾਂ 'ਚ,
ਵੈਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਜ਼ਾਦੀ ਤੇ ਇੱਕ ਸਟੇਟਮੈਂਟ ਦਿੱਤੀ, ਪਿਛਲੇ ਦਿਨੀ ਗੱਲਬਾਤ ਕੀਤੀ ਉਹਨਾਂ ਨੇ ਕਿ ਆਜ਼ਾਦੀ ਆਪਾਂ ਮਨਾ ਤਾਂ ਰਹੇ ਹਾਂ ਪਰ ਆਪਾਂ ਆਜ਼ਾਦ ਨਹੀਂ ਹੋਏ। ਆਜ਼ਾਦ ਆਪਾਂ ਉਦੋਂ ਹੋਵਾਂਗੇ ਜਦੋਂ ਕੋਰਟ ਕਚਹਿਰੀਆਂ 'ਚ ਆਪਣਾ ਇਨਸਾਫ ਹੋਣ ਲੱਗ ਜੇ, ਜਾਂ ਜਿੱਥੇ ਸਹੀ ਤਰੀਕੇ ਨਾਲ ਜਿਹੜੇ ਵੀ ਸਿਸਟਮ ਚੱਲਦੇ ਨੇ ਉੱਥੇ ਸਾਰਾ ਕੋਈ ਕਰਪਸ਼ਨ ਹੋਣੋਂ ਹਟ ਜੇ, ਭ੍ਰਿਸ਼ਟਾਚਾਰ ਖਤਮ ਹੋ ਜੇ, ਉਦੋਂ ਆਪਾਂ ਆਜ਼ਾਦ ਹੋਵਾਂਗੇ। ਤੁਹਾਨੂੰ ਕੀ ਲੱਗਦਾ ਇਹ ਸੀਐਮ ਭਗਵੰਤ ਮਾਨ ਦੀ ਸਟੇਟਮੈਂਟ?
ਨਹੀਂ, ਉਹਦੀ ਇੱਕ ਅੱਧੀ ਗੱਲ ਤਾਂ ਠੀਕ ਹੈ ਵੀ ਜਦੋਂ ਤੱਕ ਸਾਰਾ ਮਤਲਬ ਜਿਵੇਂ ਹੁਣ ਆਪਣੇ ਬੱਚੇ ਨੇ, ਆਪਣੇ ਬੱਚੇ ਬਾਹਰ ਜਾਂਦੇ ਨੇ, ਕੈਨੇਡਾ, ਅਮਰੀਕਾ, ਜੋ ਮਤਲਬ ਆਸਟ੍ਰੇਲੀਆ, ਹੋਰ ਸਾਰੇ ਥਾਂ 'ਤੇ ਜਾ ਰਹੇ ਨੇ, ਉਹ ਨਵੀਂ ਪੀੜ੍ਹੀ ਨੂੰ ਉੱਥੇ ਖਿੱਚ ਕੀ ਹੈ? ਉੱਥੇ ਇਹ ਹੈ ਵੀ ਉੱਥੇ ਕੋਈ ਐਸੀ ਗੱਲ ਹੀ ਨਹੀਂ, ਵੱਡਾ ਛੋਟਾ ਸਿਫਾਰਸ਼ ਇਹ ਕੋਈ ਗੱਲ ਹੀ ਨਹੀਂ, ਸਿੱਧਾ ਮਤਲਬ ਉਹ ਹੁੰਦਾ ਤੁਹਾਡਾ ਇੱਕ ਨੰਬਰ ਦਾ ਕੰਮ ਹੋਵੇ, ਹੈ ਨਾ, ਸਾਰਾ ਮਤਲਬ ਉਸ ਤਰ੍ਹਾਂ ਹੁੰਦਾ ਹੈਗਾ। ਇੱਥੇ ਆਪਾਂ ਨੂੰ ਪਤਾ ਹੈ ਵੀ ਐਂ ਨਹੀਂ ਪਤਾ ਵੀ ਜਿਹੜਾ ਪੁੱਠਾ ਕੰਮ ਹੋਵੇ ਜਲਦੀ ਹੋ ਜੇ, ਜਿਹੜਾ ਸਿੱਧਾ ਉਹਨੂੰ ਇੰਨੇ ਅੜਿੱਕੇ ਅੜਾਏ ਜਾਂਦੇ ਨੇ, ਬੰਦੇ ਨੂੰ ਵੀ ਮਜਬੂਰ ਕਰ ਦਿੰਦੇ ਨੇ ਵੀ ਯਾਰ ਚਾਰ ਪੈਸੇ ਦੇ ਕੰਮ ਕਰਾ, ਹੈ ਨਾ। ਆਪਾਂ ਨੇ ਵੀ ਆਪਾਂ ਪ੍ਰੈਕਟੀਕਲੀ ਕਈ ਵਾਰ ਦੇਖਿਆ ਵੀ ਯਾਰ ਤੂੰ ਕਰਾ ਲਾ ਆਪਦਾ ਜਿਵੇਂ ਕਰਾਉਣਾ ਜਾਂ ਨਹੀਂ। ਇਹ ਸਾਡੇ ਮਤਲਬ ਸਾਡੇ ਖੂਨ 'ਚ ਰਚੀ ਪਈ ਹੈ ਬੰਦਿਆਂ ਦੇ, ਭਾਵੇਂ ਕਿੰਨੀ ਤਨਖਾਹਾਂ ਵੱਧ, ਤਨਖਾਹਾਂ ਕੀ ਜਿਨ੍ਹਾਂ ਤੋਂ ਲੈਂਦੇ ਨੇ ਉਹ ਤਾਂ ਵਿਚਾਰੇ ਗਰੀਬ ਲੋਕ ਨੇ, ਆਮ ਕਿਸਾਨ ਨੇ, ਆਮ ਮਜ਼ਦੂਰ ਨੇ, ਆਮ ਦੁਕਾਨਦਾਰ ਨੇ। ਜਿਹੜੇ ਲੈ ਰਹੇ ਨੇ ਉਹ ਤਾਂ ਲੱਖਾਂ ਲੱਖਾਂ ਰੁਪਏ ਤਨਖਾਹ ਨੇ ਉਹਨਾਂ ਦੀਆਂ, ਪਰ ਉਹਨਾਂ ਦੇ ਖੂਨ 'ਚ ਰਚ ਗਿਆ। ਉਹਨਾਂ ਨੂੰ ਇਹ ਲੱਗਦਾ ਵੀ ਤਨਖਾਹ ਤਾਂ ਸਾਡੀ ਘਰੇ ਊਂ ਜਾਣੀ ਚਾਹੀਦੀ ਹੈ, ਸਾਡਾ ਸਾਰਾ ਬਾਕੀ ਜਿਹੜਾ ਉੱਪਰੋਂ ਹੋਣਾ ਚਾਹੀਦਾ, ਜਾਣੀ ਇੱਕ ਮਾਨਸਿਕਤਾ ਬਣ ਗਈ ਸਾਡੀ।
ਬਿਲਕੁਲ। ਸੀਐਮ ਭਗਵੰਤ ਮਾਨ ਤਹਿਸੀਲਦਾਰਾਂ ਨੂੰ ਅਕਸਰ ਘੇਰਦੇ ਨੇ ਕਿ ਤਹਿਸੀਲਾਂ 'ਚ ਬਹੁਤ ਭ੍ਰਿਸ਼ਟਾਚਾਰ ਚੱਲਦਾ, ਪਹਿਲਾਂ ਵੀ ਬੋਲਦੇ ਹੁੰਦੇ ਸੀ, ਹੁਣ ਤਹਿਸੀਲਦਾਰਾਂ ਨਾਲ ਗੱਲ ਵੀ ਸਿੱਧੀ ਉਹਨਾਂ ਦੀ ਹੋ ਗਈ ਸੀ ਕਿ ਇੱਕ ਕਰਪਸ਼ਨ ਕਰਦਾ ਤਹਿਸੀਲਦਾਰ ਉਹਨਾਂ ਨੇ ਕਾਬੂ ਕੀਤਾ ਸੀ ਵਿਜੀਲੈਂਸ ਨੇ, ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਉਹ ਧਰਨੇ ਤੇ ਬਹਿੰਦੇ ਨੇ, ਫਿਰ ਸਖਤ ਐਕਸ਼ਨ ਵੀ ਲਿਆ। ਤੁਹਾਨੂੰ ਕੀ ਲੱਗਦਾ ਹੁਣ ਉਹਨਾਂ ਨੇ ਕਿਹਾ ਕਿ ਤਹਿਸੀਲਦਾਰ ਪਹਿਲਾਂ ਨਾਲੋਂ ਕਰਪਸ਼ਨ ਬਹੁਤ ਘੱਟ ਕਰਨ ਲੱਗੇ, ਪਰ ਜਿਹੜੇ ਲੋਕ ਨੇ ਜੀ ਉਹ ਕਹਿੰਦੇ ਨੇ ਵੀ ਕਰਪਸ਼ਨ ਘਟੀ ਨਹੀਂ ਹੈਗੀ ਪੰਜਾਬ 'ਚ, ਜਿਵੇਂ ਤੁਸੀਂ ਕਹਿੰਦੇ ਹੋ ਕਿ ਖੂਨ 'ਚ ਬਸੀ ਪਈ ਹੈ ਵੀ ਘਟੀ ਨਹੀਂ, ਤਾਂ ਬਹੁਤ ਕਰਪਸ਼ਨ ਚੱਲ ਰਹੀ ਹੈ ਅੱਜ ਵੀ।
ਦੇਖੋ, ਬਿਲਕੁਲ ਸਹੀ ਗੱਲ ਹੈ। ਅਤੇ ਜਾਣੀ ਮਤਲਬ ਇੱਕ ਇਹ ਡਰ ਜਿਹਾ ਤਾਂ ਐਂ ਤਾਂ ਹੋ ਜਾਂਦਾ ਵੀ ਜਦੋਂ ਵੀ ਉੱਪਰ, ਜੇ ਉੱਪਰੋਂ ਕੋਈ ਵੀ ਚੀਜ਼ ਹੈ, ਸਫਾਈ ਆਪਾਂ ਕਰਨੀ ਆ, ਪੌੜੀਆਂ ਨੇ, ਇਹ ਪੌੜੀਆਂ ਦੀ ਜੇ ਤੁਸੀਂ ਹੇਠਲੇ ਟੰਬੇ ਤੋਂ ਸਫਾਈ ਕਰਨ ਲੱਗੋਗੇ ਤਾਂ ਸਫਾਈ ਨਹੀਂ ਹੁੰਦੀ। ਜਦੋਂ ਇੱਦੋਂ ਉੱਪਰਲੇ ਦਾ ਸਫਾਈ ਕਰੋਗੇ, ਹੇਠਲਾ ਫਿਰ ਲਿਬੜ ਜੂਗਾ। ਜਾਣੀ ਸਫਾਈ ਕਰਨੀ ਤਾਂ ਉੱਪਰਲੇ ਟੰਬੇ ਤੋਂ ਸਟਾਰਟ ਹੋ, ਜਿਹਦਾ ਮਤਲਬ ਭਾਵੇਂ ਰਿਸ਼ਵਤਖੋਰੀ ਹੈ, ਭਾਵੇਂ ਨਸ਼ੇ ਨੇ, ਭਾਵੇਂ ਕੋਈ ਹੋਰ ਬੁਰਾਈ ਹੈ, ਕੋਈ ਵੀ ਹੈ, ਉਹ ਉੱਪਰੋਂ ਸਫਾਈ ਕਰਨੀ ਪਊ, ਝਾੜੂ ਉੱਪਰੋਂ ਸਟਾਰਟ ਕਰਨਾ ਪਊਗਾ ਤਾਂ ਸਾਫ਼ ਹੋਊਗਾ। ਨਹੀਂ ਜੇ ਫਰਜ਼ ਕਰੋ ਇੱਥੇ ਕਈ ਵਾਰੀ ਜੇ ਇੱਕ ਅੱਧਾ, ਇੱਕ ਮੈਂ ਕਿਸੇ ਦਾ ਨਾਂ ਨਹੀਂ ਲੈਂਦੇ, ਜੇ ਕਿਸੇ ਦਾ ਕੋਈ ਫੜਿਆ ਜਾਂਦਾ ਤਦ ਉਹ ਐਂ ਚੀਕਾਂ ਮਾਰੀ ਜਾਂਦੇ ਨੇ, ਤਾਂ ਸਿਆਸੀ ਤੌਰ 'ਤੇ ਫੜਿਆ ਗਿਆ ਜੀ, ਹੈ ਨਾ, ਮਤਲਬ ਕੋਈ ਵੀ ਹੈ। ਅਤੇ ਪਰ ਇੱਕ ਗੱਲ ਪੱਕੀ ਹੈ ਵੀ ਕੋਈ ਵੀ ਬੁਰਾਈ ਹੈ ਖਤਮ ਕਰਨੀ ਹੈ ਤਾਂ ਉੱਪਰ ਤੋਂ ਖਤਮ ਹੋਊਗੀ, ਭਾਵੇਂ ਉਹ ਸਰਕਾਰਾਂ ਦੇ ਵਿੱਚ, ਕਿਉਂਕਿ ਜਿਹੜਾ ਫਰਜ਼ ਕਰੋ ਆਪਾਂ ਇੱਥੇ ਭਾਵੇਂ ਇਹ ਆਪਣਾ ਤਹਿਸੀਲਦਾਰ, ਤਹਿਸੀਲਾਂ ਨੇ, ਭਾਵੇਂ ਥਾਣੇ ਨੇ, ਭਾਵੇਂ ਹੋਰ ਦਫ਼ਤਰ ਨੇ, ਜੇ ਅਗਲੇ ਨੂੰ ਇਹ ਹੋਵੇ ਵੀ ਉੱਪਰੋਂ ਵੀ ਤੈਨੂੰ ਉਹ ਕਰ ਦੇਣਗੇ, ਦੇਖ ਲਓ ਸਖਤ ਸਜ਼ਾ ਹੋਵੇ, ਕਿਸੇ ਦੀ ਜ਼ਰੂਰਤ ਨਹੀਂ ਪੈਂਦੀ।
ਠੀਕ ਹੈ,
ਜਾਂ ਕੋਈ ਜੇ ਕੋਈ ਇਹਨਾਂ ਦਾ ਕੀ ਹੈ, ਇਹਨਾਂ ਨੂੰ ਮਤਲਬ ਫਿਰ ਮਹੀਨੇ ਲੱਗ ਜਾਂਦੇ ਨੇ ਵੀ ਆ ਉੱਥੇ ਫਲਾਣਾ ਪ੍ਰੋਗਰਾਮ ਕਰਨਾ ਵੀ ਉਹ ਕਿਸੇ CM ਦਾ ਫੰਕਸ਼ਨ ਹੈ ਜੀ, ਇਹਨਾਂ ਦੀ ਡਿਊਟੀ ਲੱਗ ਜਾਂਦੀ ਵੀ ਚਲੋ ਬਈ ਖਰਚ ਤੁਸੀਂ ਕਰੋ, ਹੈ ਨਾ, ਚਲੋ ਫਲਾਣਾ ਪ੍ਰੋਗਰਾਮ ਹੈ ਜੀ ਉੱਥੇ ਖਰਚ ਕਰੋ।
ਠੀਕ ਹੈ,
ਇਹ ਫਿਰ ਇਹਨਾਂ ਨੂੰ ਐਂ ਖੁੱਲ੍ਹ ਦੇ ਦਿੰਦੇ ਨੇ। ਇਹ ਸਾਰਾ ਤੂੰ ਟੋਟਲ ਪਾਰਦਰਸ਼ੀ ਹੋਣਾ ਚਾਹੀਦਾ ਉੱਪਰੋਂ ਲੈਵਲ 'ਤੇ, ਤਾਂ ਇਹ ਮਤਲਬ ਪਾਰਦਰਸ਼ੀ ਮਤਲਬ
ਬਿਲਕੁਲ। ਜਾਣੀ ਕਿ ਸਰਕਾਰੀ ਜਿਹੜੇ ਵੱਡੇ ਪ੍ਰੋਗਰਾਮ ਨੇ, ਜਦੋਂ ਉਹਨਾਂ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਉਹਨਾਂ ਤੇ ਲੱਖਾਂ ਦਾ ਖਰਚ ਹੁੰਦਾ, ਇਹ ਉਹਨਾਂ ਫਿਰ ਕਿਤੇ ਨਾ ਕਿਤੇ ਉਹ ਕਰਦੇ ਨੇ, ਫਿਰ ਉਹ ਆਦਤ ਪੈ ਜਾਂਦੀ ਹੈ ਹੌਲੀ ਹੌਲੀ।
ਪੈ ਜਾਂਦੇ। ਉਹ ਆਦਤ ਹੀ ਮਤਲਬ ਇਹ ਹੁੰਦਾ ਜਦੋਂ ਅਗਲਾ ਕੋਈ ਕਹਿੰਦਾ, ਫਰਜ਼ ਕਰੋ ਪਟਵਾਰੀ ਨੂੰ ਕਹਦੇ ਵੀ ਉਹ ਪ੍ਰਬੰਧ ਕਰ ਦਿਓ ਉੱਥੋਂ, ਉਹਨਾਂ ਨੂੰ ਵੀ ਪਤਾ ਵੀ ਪਟਵਾਰੀ ਕਿੱਥੋਂ ਕੱਢ ਵੀ ਜੇਬ 'ਚੋਂ ਥੋੜ੍ਹਾ ਕਰਨਗੇ। ਉਹ ਪਟਵਾਰੀ ਕਿਸੇ ਉਹਨੂੰ ਲਾਉਣਗੇ ਆਪਦੇ ਥੱਲੇ ਨੂੰ, ਭਾਵੇਂ ਕੋਈ ਸਰਪੰਚ ਲਾ ਲਓ ਜਾਂ ਜਿਹੜਾ ਉਹਨਾਂ ਤੋਂ ਕੰਮ ਲੈਣ ਆਉਂਦਾ ਉਹਨਾਂ 'ਤੇ ਲਾ ਦੇਣਗੇ ਉਹ, ਹੈਂ ਜੀ।
ਠੀਕ ਹੈ,
ਇਸ ਤਰ੍ਹਾਂ ਮਤਲਬ ਇਹ ਸਾਡੇ ਜਾਣੀ ਸਮਾਜ ਦਾ ਸਿਸਟਮ ਹੈ ਬਹੁਤ ਗੰਧਲਾ ਹੋਇਆ ਪਿਆ।
ਬਿਲਕੁਲ। ਜਾਣੀ ਕਿ ਉੱਪਰਲੇ ਲੈਵਲ 'ਤੇ ਇਹ ਪੂਰਾ ਸਰਕਾਰ ਨੂੰ ਇਹ ਚਾਹੀਦਾ ਕਿ ਪਹਿਲਾਂ ਜਿਹੜੇ ਮੁਲਾਜ਼ਮਾਂ ਨੂੰ ਕੋਈ ਉਹਨਾਂ ਨੂੰ ਵਗਾਰ ਨਾ ਪਾਈ ਜਾਵੇ, ਸਿੰਪਲ ਹੈ, ਸਖਤਾਈ ਉਹਨਾਂ ਦੇ ਪੂਰੀ ਹੋਵੇ। ਜਦੋਂ ਵਗਾਰ ਨਾ ਪਾਈ ਹੋਵੇ ਤਾਂ ਫਿਰ ਉਹਨਾਂ ਨੂੰ ਸਸਪੈਂਡ ਵੀ ਨਾਲ ਦੀ ਨਾਲ ਕੀਤਾ ਜਾਵੇ।
ਬਿਲਕੁਲ ਬਿਲਕੁਲ, ਇਹ 'ਚ ਕੋਈ ਰੌਲਾ ਹੀ ਨਹੀਂ, ਇਹ ਤਾਂ ਰੌਲਾ।
ਠੀਕ ਹੈ। ਬਾਕੀ ਕਿਵੇਂ ਦੇਖਦੇ ਹੋ ਤੁਸੀਂ, ਜਿਵੇਂ ਦਾ 79 ਸਾਲ ਹੋ ਚੁੱਕੇ ਨੇ, ਆਪਣਾ ਦੇਸ਼ ਫੇਰ ਵੀ ਪਿੱਛੇ ਆ ਬਹੁਤ ਤੇ ਪਿੱਛੇ ਹੀ ਜਾ ਰਿਹਾ ਜੀ। ਜਿਹੜੀ ਇਕੋਨਮੀ ਆ, ਬਹੁਤ ਡਾਲਰ ਦਾ ਰੇਟ ਵੱਧ ਰਿਹਾ, ਉਹ ਸਾਰੀਆਂ ਦੀ ਕਰੰਸੀ ਆ ਜਿਹੜੀ ਆਸਟ੍ਰੇਲੀਆ, ਨਿਊਜ਼ੀਲੈਂਡ, ਉਹਨਾਂ ਦੀ ਲਗਾਤਾਰ ਵੱਧ ਰਹੀ ਆ।
ਦੇਖੋ
ਕਿਵੇਂ ਦੇਖਦੇ ਹੋ ਜੀ?
ਅਮਨ ਜੀ, ਆਪਾਂ ਜੇ ਦੇਸ਼ ਲੈਵਲ 'ਤੇ ਤਾਂ ਚੱਲੇ ਰਿਹਾ, ਮਤਲਬ ਜਿਵੇਂ ਇੱਕ ਨਿਸ਼ਾਨੀ ਮੁੱਢਲੀ ਮੋਟੀ ਜਿਹੀ ਤਾਂ ਮਤਲਬ ਆਪਾਂ ਇਹ ਕਰ ਦਿੰਦੇ ਹਾਂ ਵੀ ਜਦੋਂ ਕੋਈ ਮੁਲਕ ਆਜ਼ਾਦ ਹੋ ਜੇ, ਖਾਸ ਕਰਕੇ ਜਿਹਨੂੰ ਲਗਭਗ 80 ਸਾਲ ਹੋ ਗਏ ਹੁਣ, 80 ਸਾਲਾਂ ਦੇ ਵਿੱਚ ਜਿਹੜਾ ਅੱਗੇ ਆਪਾਂ ਕਹਿੰਦੇ ਸੀ ਅਮੀਰੀ ਅਤੇ ਗਰੀਬੀ ਦਾ ਪਾੜਾ ਘਟਣਾ ਚਾਹੀਦਾ ਹੈ, ਉਹ ਦੇਖਣਾ ਚਾਹੀਦਾ ਵੀ ਯਾਰ ਘੱਟ ਗਿਆ।
ਜੀ ਜੀ ਜੀ
ਇਹ ਘਟਿਆ ਨਹੀਂ, ਸਗੋਂ ਵਧਿਆ, ਮਤਲਬ ਪਹਿਲਾਂ ਨਾਲੋਂ ਵੀ ਵੱਧ ਗਿਆ। ਮੈਂ ਇਹ ਨਹੀਂ ਕਹਿੰਦਾ ਵੀ ਮਿਡਲ ਕਲਾਸ ਵੀ ਆਈ ਹੈ, ਉੱਪਰ ਆਈ ਹੈ, ਮੁਲਾਜ਼ਮ ਬਣੇ ਨੇ, ਉਹਨਾਂ ਦੇ ਪਰਿਵਾਰਾਂ ਦੇ ਉਹ ਹੋਏ ਨੇ, ਉਹ ਸਿਸਟਮ ਹੋਏ ਨੇ, ਪਰ ਜਾਣੀ ਜਿਹੜੇ ਵੱਡੇ ਨੇ, ਵੱਡੇ ਮਤਲਬ ਉਹਨਾਂ ਦਾ ਪਤਾ ਹੀ ਨਹੀਂ ਕਿੱਥੇ ਕਿੱਥੇ ਜਾ ਪਹੁੰਚੇ, ਕਾਰਪੋਰੇਟ ਜਾ ਜਾਣੀ ਜਿਹੜੇ ਆਪਾਂ ਅੱਗੇ ਕਹਿੰਦੇ ਵੀ ਵੱਡੇ ਕਾਰਪੋਰੇਟ, ਉਹ ਇੱਥੋਂ ਵਾਲੀ ਕਾਰਪੋਰੇਟ ਬਣ ਚੁੱਕੇ ਨੇ ਜਾਣੀ।
ਜੀ। ਵੱਡੇ ਹੁੰਦੇ ਜਾ ਰਹੇ ਨੇ। ਠੀਕ ਹੈ ਜੀ। ਜੀ
ਅਤੇ ਜਿਹੜਾ ਮਿਡਲ ਕਲਾਸ ਖਾਸ ਕਰਕੇ ਹੈ ਨਾ, ਮਜ਼ਦੂਰ ਕਿਸਾਨ ਤਾਂ ਹੈਗੇ, ਮਿਡਲ ਕਲਾਸ ਦਾ ਇਹ ਹੈ ਵੀ ਭਾਵੇਂ ਉਹਨਾਂ ਦੀ ਆਮਦਨ ਵਧੀਆ, ਪਰ ਉਹਨਾਂ ਦੇ ਖਰਚੇ ਇੰਨੇ ਵੱਧ ਗਏ, ਇੰਨੀ ਮਹਿੰਗਾਈ ਹੋ ਗਈ, ਉਹ ਸਗੋਂ ਜ਼ਿਆਦਾ ਪੀਸੇ ਜਾ ਰਹੇ ਨੇ, ਉਹ ਥੱਲੇ ਵੀ ਨਹੀਂ ਜਾ ਸਕਦੇ ਅਤੇ ਮੇਨਟੇਨ ਰੱਖਣ ਵਾਸਤੇ ਉਹ ਮਾਨਸਿਕ ਤੌਰ 'ਤੇ ਅਤੇ ਆਰਥਿਕ ਤੌਰ 'ਤੇ ਬਹੁਤ ਪਛੀੜੇ ਜਾ ਰਹੇ ਨੇ। ਇਹ ਜਾਣੀ ਜਿਹਦਾ ਮਤਲਬ ਹੈ ਵੀ ਸਾਡੀ ਆਜ਼ਾਦੀ ਦਾ ਉਹ ਫੇਲ ਹੋਣ ਦਾ, ਜਾਂ ਮਤਲਬ ਜਦ ਸਾਡੇ ਕੋਲ ਫਿਰ ਉਹ ਆਜ਼ਾਦੀ ਜਿਹੜੀ ਮਹਿਲਾ ਨੇ ਅਸਲ ਦੇ ਵਿੱਚ ਉਹ ਕਰ ਲਈ, ਅਗਵਾ ਕਰ ਲਈ, ਉਹਦੀ ਨਿਸ਼ਾਨੀ ਹੈ ਇਹ।
ਬਿਲਕੁਲ, ਜਾਂ ਆਜ਼ਾਦੀ ਆਪਾਂ ਨੂੰ ਮਿਲ ਗਈ, ਉਹ ਆਜ਼ਾਦੀ ਨੂੰ ਆਪਾਂ ਸਾਂਭ ਨਹੀਂ ਸਕੇ, ਉਹ ਆਜ਼ਾਦੀ ਨੂੰ ਹੋਰ ਅੱਗੇ ਨਹੀਂ ਕਰ ਸਕੇ ਆਪਾਂ, ਮਤਲਬ ਆਪਣੀਆਂ ਸਰਕਾਰਾਂ।
ਸਰਕਾਰਾਂ ਨੇ ਆਪ ਸਾਂਭ ਲਿਆ, ਸਰਕਾਰਾਂ ਦੇ ਨਾਲ ਜਾਣੀ ਵੱਡੇ ਕਾਰਪੋਰੇਟਾਂ ਨੇ ਉਹਨਾਂ ਕੋਲ ਜਾ ਪਹੁੰਚੀ, ਆਮ ਲੋਕਾਂ ਕੋਲ ਨਹੀਂ ਗਈ ਉਹ। ਜਾਣੀ ਸਾਡੇ ਨਾਲ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਹੋਰ ਧੋਖਾ ਹੋਇਆ, ਮਤਲਬ ਆਮ ਜਨਤਾ ਦੇ ਨਾਲ ਇਹ ਉਹ ਹੋਰ ਧੋਖਾ ਹੋਇਆ। ਅਤੇ ਇਹ ਜਿੰਨੇ ਕੁ ਲੋਕ ਜਾਗਰਤ ਹੋ ਜਾਣਗੇ, ਉਹਦੇ ਹਿਸਾਬ ਨਾਲ ਇਹ ਜਾਣੀ ਜਿੰਨੇ ਕੁ ਵੀ ਆ ਕੋਈ ਗੱਲਾਂ ਨੇ, ਜਦੋਂ ਕੋਈ ਜਾਗਰਤ ਹੁੰਦਾ, ਚੀਕਾਂ ਮਾਰਦੇ ਆਪਾਂ ਮਾੜੀ ਮੋਟੀ, ਉਸ ਆਪਾਂ ਕਦੇ ਪਿੱਛੇ ਹਟ ਜਾਂਦੇ ਨੇ। ਜੇ ਆਪਾਂ ਚੁੱਪ ਕਰ ਜਾਈਏ, ਉਹ ਜਮੀ ਦੱਬ ਲੈਣਗੇ, ਹੈ ਨਾ। ਇਹ ਤਾਂ ਇਹ ਹੈ। ਦੂਜੀ ਗੱਲ, ਜਿੱਥੋਂ ਤੱਕ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਜੀ, ਸਿੱਧੀ ਗੱਲ ਹੈ ਵੀ 80% ਕੁਰਬਾਨੀਆਂ ਪੰਜਾਬ ਦੀਆਂ, ਹੈ ਨਾ। ਅਤੇ ਜਦੋਂ ਆਈ ਇਨਸਾਫ ਦੀ ਗੱਲ, ਜਦੋਂ ਆਈ ਵੀ ਪੰਜਾਬ ਦੇ ਹਿੱਤਾਂ ਦੀ ਗੱਲ, ਹੁਣ ਪੰਜਾਬ ਜਦੋਂ ਮਤਲਬ ਇਹ ਪਾਕਿਸਤਾਨ ਵੱਖਰਾ ਬਣ ਗਿਆ, ਇੱਧਰੋਂ ਇਹ ਆਪਣਾ ਮੁਲਕ ਵੱਖਰਾ ਬਣ ਗਿਆ, ਨਹਿਰੂ ਹੋਰਾਂ ਨੇ ਸਾਡੇ ਮਤਲਬ ਜਿਹੜੇ ਨੇਤਾ ਨੂੰ, ਪੰਜਾਬ ਦੇ ਨੇਤਾ ਜਾਂ ਸਿੱਖਾਂ ਨੂੰ ਮਤਲਬ ਇਹ ਕਿਹਾ ਸੀ ਵੀ ਤੁਸੀਂ ਸਾਡੇ ਨਾਲ ਰਹੋ, ਤੁਹਾਨੂੰ ਇਹੋ ਜਿਹਾ ਖਿੱਤਾ ਦੇਵਾਂਗੇ ਅਤੇ ਉੱਥੇ ਪੂਰੀ ਆਜ਼ਾਦੀ ਦਾ ਨਿੱਘ ਹੋਊਗਾ, ਹੈ ਨਾ। ਅਤੇ ਪਰ ਉਦੋਂ ਤੋਂ ਹੀ ਲੈ ਕੇ ਸਾਡੇ ਨਾਲ, ਪੰਜਾਬ ਨਾਲ ਲਾ ਲਓ ਭਾਵੇਂ ਸਿੱਖਾਂ ਨਾਲ, ਲਗਾਤਾਰ ਵਿਤਕਰਾ ਹੁੰਦਾ ਆ ਰਿਹਾ। ਮਤਲਬ ਜਿਹੜੇ ਤੁਸੀਂ ਇਹ ਲਾ ਲਓ ਵੀ 80 ਸਾਲ ਹੋ ਗਏ, ਸਾਡੇ ਪੰਜਾਬ ਦੀ ਰਾਜਧਾਨੀ ਨਹੀਂ ਹੈ ਜੀ ਸਾਡੇ ਕੋਲ। ਇੱਦੋਂ ਵੱਡੀ ਕੀ ਹੋਊਗਾ? ਇਹ ਗੁਲਾਮੀ ਦੀ ਨਿਸ਼ਾਨੀ ਹੈ ਵੀ ਪੰਜਾਬ ਕੋਲ ਆਪਦੀ ਰਾਜਧਾਨੀ ਨਾ ਹੋਵੇ ਕਿਸੇ ਸੂਬੇ ਕੋਲ, ਹੈ ਨਾ। ਅਤੇ ਇਹ ਕਿੱਡੀ ਹੈ। ਫਿਰ ਵਰਲਡ ਲੈਵਲ 'ਤੇ ਕਾਨੂੰਨ ਬਣੇ ਨੇ, ਰਿਪੇਰੀਅਨ ਲਾਅ ਬਣੇ ਨੇ। ਰਿਪੇਰੀਅਨ ਲਾਅ ਦਾ ਮਤਲਬ ਹੁੰਦਾ ਜਿਹੜਾ ਦਰਿਆ ਜਿੱਥੋਂ ਦੀ ਲੰਘਦਾ ਉਹੀ ਮਾਲਕ ਹੈ। ਸਾਡੇ ਤਿੰਨ ਦਰਿਆ ਲੰਘਦੇ ਨੇ ਪੰਜਾਬ ਵਿੱਚ ਦੀ, ਪਰ ਤਿੰਨਾਂ ਦਾ 75% ਪਾਣੀ ਦੂਜੇ ਸਟੇਟਾਂ ਨੂੰ ਜਾ ਰਿਹਾ, ਸਾਨੂੰ ਉਹਦਾ ਆਨਾ ਨਹੀਂ ਮਿਲਦਾ। ਅਸੀਂ ਜਦੋਂ ਬਾਹਰਲੀਆਂ ਸਟੇਟਾਂ ਤੋਂ ਕੋਲਾ ਲੈਂਦੇ ਹਾਂ, ਉਹ ਮੁੱਲ ਲੈ ਰਹੇ ਹਾਂ। ਹੈਂ, ਸਾਡੀ ਬਿਜਲੀ ਬਣਦੀ ਹੈ ਪਾਣੀ ਦੇ ਉਹਨਾਂ ਤੋਂ, ਉਹ 70% ਉਹ ਬਾਹਰ ਜਾ ਰਹੀ ਹੈ।
ਠੀਕ ਹੈ, ਜਾਣੀ ਕਿ ਇਹ ਵੀ ਬਹੁਤ ਵੱਡਾ ਵਿਤਕਰਾ।
ਬਹੁਤ ਵੱਡਾ ਵਿਤਕਰਾ। ਜਿੱਥੋਂ ਤੱਕ ਤੁਸੀਂ ਅਮਨ ਜੀ ਕਿਹਾ ਸੀ ਵੀ ਸਾਡੀ ਇਕੋਨਮੀ ਨਹੀਂ ਡਿਵੈਲਪ ਹੋ ਰਹੀ, ਇਕੋਨਮੀ ਕਿਵੇਂ ਹੋਊਗੀ? ਸਾਡਾ ਪਾਣੀ ਦਾ ਤੁਸੀਂ ਇਹ ਲਾ ਲਓ, ਪਾਣੀ ਬਾਹਰ ਜਾਣ ਨਾਲ ਸਾਡਾ ਨੁਕਸਾਨ ਕੀ ਹੋਇਆ? ਸਾਡਾ ਨੁਕਸਾਨ ਹੈ ਵੀ ਸਾਡਾ ਪਾਣੀ ਇੱਥੇ ਨਹੀਂ, ਜੇ ਉਹ 75% ਪਾਣੀ ਵੀ ਇੱਥੇ ਹੀ ਪੈਂਦਾ, ਸਾਨੂੰ ਹੁਣ ਅੱਜ 400-400 ਫੁੱਟ ਜਿਹੜਾ ਬੋਰ ਕਰਨ ਦੀ ਕੀ ਲੋੜ ਪੈਂਦੀ ਸੀ? ਕਿੰਨੇ ਕਿੰਨੇ ਲੱਖ ਰੁਪਇਆ ਉਹਦਾ ਖਰਚ ਹੁੰਦਾ ਹੈਗਾ, ਹੈ ਨਾ। ਧਰਤੀ ਵਾਲਾ ਪਾਣੀ ਥੱਲੇ ਗਿਆ ਅਤੇ ਹੋਰ ਉਹਦੇ ਨਾਲ ਤੁਸੀਂ ਮੋਟਰਾਂ ਕਿੱਡੀਆਂ ਵੱਡੀਆਂ ਲਾਉਂਦੇ ਹੋ, ਹੋਰ ਕਿੰਨਾ ਉਹ ਲਾਉਂਦੇ ਹੋ। ਐਂ ਬਿਜਲੀ ਹੈ, ਬਿਜਲੀ ਜੇ ਸਾਡੀ ਉਹ ਸਾਡੇ ਕੋਲ ਮਿਲਦੀ, ਉਹਦੇ ਨਾਲ ਕਿੰਨਾ ਹੁੰਦਾ, ਸਾਡੀ ਡਿਵੈਲਪ ਹੁੰਦੀ ਹੈ। ਜਾਣੀ ਅਸੀਂ ਮੁੱਲ ਲੈ ਰਹੇ ਹਾਂ, ਸਾਡਾ ਫਰੀ ਜਾ ਰਿਹਾ। ਮਤਲਬ ਇਹ ਵਿਤਕਰਾ ਹੈ ਜੀ।
ਬਿਲਕੁਲ। ਹੁਣ ਜਦੋਂ ਤੱਕ ਦੀਆਂ ਕੋਈ ਵੀ ਸਰਕਾਰਾਂ ਆਉਂਦੀਆਂ ਨੇ ਮਾਸਟਰ ਸਾਹਿਬ, ਇੱਕ ਸਰਕਾਰ ਦੂਜੀ 'ਤੇ ਇਲਜ਼ਾਮ ਲਾਉਂਦੀ ਆ, ਉਹਨਾਂ ਨੇ ਲੁੱਟ ਲਏ ਜੀ, ਅਸੀਂ ਠੀਕ ਕਰਾਂਗੇ, ਐਂ ਕਰਾਂਗੇ। ਉਸ ਤੋਂ ਬਾਅਦ ਜਿਹੜਾ ਦੁਨੀਆ ਨੂੰ, ਵੋਟਰਾਂ ਨੂੰ, ਦੇਸ਼ ਦੇ ਵੋਟਰਾਂ ਨੂੰ ਰਿਜ਼ਲਟ ਉਵੇਂ ਦੀ ਮਿਲਦੇ ਨੇ ਕਿ ਦੂਜੀ ਸਰਕਾਰ ਆਈ, ਫੇਰ ਉਹ ਮਾਯੂਸ ਹੋ ਜਾਂਦੇ ਨੇ ਵੀ ਸਰਕਾਰ ਆ ਲਿਆਂਦੀ ਜੀ, ਇਹ ਤਾਂ ਫੇਰ ਉਹੀ ਕੁਛ ਕਰ ਰਹੀ ਆ। ਤੁਹਾਨੂੰ ਕੀ ਲੱਗਦਾ, ਸਰਕਾਰਾਂ ਨਲਾਇਕ ਨਿਕਲੀਆਂ ਨੇ ਹੁਣ ਤੱਕ?
ਬਿਲਕੁਲ ਨਲਾਇਕ ਨੇ। ਜਦੋਂ ਆਪਾਂ ਇਹ ਕਹਿ ਦਈਏ ਵੀ ਜਦੋਂ ਪਹਿਲਾਂ ਅੰਗਰੇਜ਼ ਜਦੋਂ ਗਏ ਨੇ, ਅੰਗਰੇਜ਼ਾਂ ਤੋਂ ਬਾਅਦ ਜਦੋਂ ਇਹਨਾਂ ਦਾ ਹਾਲਾਤ ਦੇਖੇ ਨਾ, ਆਮ ਇਹ ਗੱਲ ਹੁੰਦੀ ਹੈ ਵੀ ਇਹਨਾਂ ਨਾਲੋਂ ਤਾਂ ਅੰਗਰੇਜ਼ ਵਧੀਆ ਸੀ। ਜਦੋਂ ਕਿਸੇ ਪੁਲ ਦੀ ਗੱਲ ਕਰਦੇ ਆਪਾਂ ਵੀ ਉਹ ਪੁਲ 4 ਸਾਲਾਂ ਬਾਅਦ ਟੁੱਟ ਗਿਆ, ਫਿਰ ਆਮ ਇਹ ਕਹਿੰਦੇ ਹੁੰਦੇ ਸੀ ਵੀ ਉਹ ਨਹੀਂ ਪੁਲ ਟੁੱਟਿਆ ਜਾਂ ਅੰਗਰੇਜ਼ਾਂ ਦਾ ਬਣਾਇਆ ਹੋਇਆ, ਚੂਨੇ ਚਿੱਟ ਲਾਈ ਹੋਈ ਹੈ, ਹੈ ਨਾ। ਕੋਈ ਨਵੀਂ ਬਿਲਡਿੰਗ ਬਣਦੀ ਹੈ, ਥੋੜ੍ਹੇ ਸਾਲਾਂ ਬਾਅਦ ਮਤਲਬ ਉਹ ਖਰਾਬ ਹੋਣ ਲੱਗ ਜਾਂਦੀ ਹੈ। ਉਦੋਂ ਜਦੇ ਅਗਲਾ ਦਿੰਦਾ ਵੀ ਉਹ ਫਲਾਣੀ ਬਿਲਡਿੰਗ, ਜਿਵੇਂ ਹੁਣ ਆਪਾਂ ਸੰਗਰੂਰ ਵਾਲੇ ਸਰਕਾਰ ਹਸਪਤਾਲ ਦੀ ਹੈ, ਜਿਹੜੀ ਪੁਰਾਣੀ ਬਿਲਡਿੰਗ ਹੈ ਉਹ ਵੀ ਪਈ ਹੈ। ਉਹ ਕਿਉਂ ਪਈ ਹੈ ਵੀ ਪਈ ਕਿਉਂ ਹੈ? ਪਈ ਇਹ ਹੈ ਵੀ ਜਦੋਂ ਆਪਾਂ ਇੱਥੇ ਸਰਕਾਰੀ ਜਿੰਨੇ ਕੰਮ ਨੇ, ਭਾਵੇਂ ਕਾਂਗਰਸ ਦੀ ਸਰਕਾਰ ਹੋਵੇ, ਭਾਵੇਂ ਅਕਾਲੀਆਂ ਦੀ ਹੋਵੇ, ਭਾਵੇਂ ਹੁਣ ਵਾਲੀ ਹੈ, ਇਹ ਸਰਕਾਰਾਂ ਜਦੋਂ ਟੈਂਡਰ ਲੈਂਦੇ ਨੇ, ਜਿਹੜਾ ਵੀ ਟੈਂਡਰ ਲੈਂਦਾ, ਉਹ ਟੈਂਡਰਾਂ ਦੇ ਵਿੱਚ ਹਿੱਸੇ ਪੱਤੀ ਹੁੰਦੀ ਹੈ ਸਾਰਿਆਂ ਦੀ। ਜੇ ਇੱਕ ਆਮ ਕਹਾਵਤ ਹੈ ਵੀ ਸਰਕਾਰੀ ਜਿਹੜੀ ਗਰਾਂਟ ਹੈ ਉਹ 40 ਤੋਂ 45% ਹੀ ਲੱਗਦੀ ਹੈ ਅਸਲ ਤਾਂ। ਜੇ ਕਹਿੰਦੇ ਲੱਗ ਜੇ ਇੰਨੀ, ਤਾਂ ਵੀ ਉਹ ਐਂ ਸਮਝਦੇ ਨੇ ਵੀ ਵਾਧੂ ਹੈ। ਮਤਲਬ ਜਿਹਦਾ ਮਤਲਬ 55 ਤੋਂ 60% ਭਾਵੇਂ ਸਿਆਸੀ ਲੀਡਰ ਨੇ, ਭਾਵੇਂ ਕੋਈ ਹੋਰ ਨੇ, ਉਹਨਾਂ ਦੇ ਜੇਬਾਂ 'ਚ ਪੈਂਦੇ ਨੇ, ਹੈ ਨਾ। ਅਤੇ ਇਹ ਮਤਲਬ ਜਿਹੜਾ ਸਿਸਟਮ ਹੈ ਜਿਹੜਾ, ਇਹਦੇ ਨਾਲ ਗੜਬੜ ਹੁੰਦੀ ਹੈ।
ਜਾਣੀ ਕਿ ਇਹੀ ਲੁੱਟਾ, ਬਹੁਤ ਵੱਡੀ ਲੁੱਟਾ, ਜੋ ਪੁਲਾਂ 'ਚ ਲਾ ਲਓ, ਹੋਰ ਲਓ, ਮਟੀਰੀਅਲ ਚੰਗਾ ਨਹੀਂ ਲੱਗਦਾ ਜੀ, ਮਾੜਾ ਮਟੀਰੀਅਲ ਲਾਊਗਾ, ਫਿਰ ਅੱਧ ਮੁੱਲ 'ਚ ਲਾਊ। ਜਦੋਂ ਕਿਤੇ ਠੇਕੇਦਾਰ ਨੇ ਪੈਸੇ ਦਿੱਤੇ ਹੁੰਦੇ ਨੇ, ਫਿਰ ਉਹ ਖੁੱਲ੍ਹਾ ਹੋ ਜਾਂਦਾ ਵੀ ਸਾਨੂੰ ਕੋਈ ਛੇੜ ਨਹੀਂ ਸਕਦਾ।
ਬਿਲਕੁਲ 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 ਬਿਲਕੁਲ, ਇਹੀ ਗੱਲ ਹੈ ਜਾਣੀ। ਅਤੇ ਫਿਰ ਉਹ ਸੈਟਲਮੈਂਟ ਹੁੰਦੀ ਹੈ, ਸੈਟਲਮੈਂਟਾਂ ਦੇ ਨਾਲ ਮਤਲਬ ਇਹ ਗੜਬੜਾਂ ਹੁੰਦੀਆਂ ਨੇ ਜਾਣੀ। ਸਰਕਾਰੀ ਜਾਣੀ ਮਤਲਬ 1947 ਤੋਂ ਲਾ ਕੇ ਐ ਨਹੀਂ ਹੈ ਵੀ ਸਰਕਾਰ ਦਾ, ਮੈਂ ਕਹਿੰਦਾ ਅਰਬਾਂ ਖਰਬਾਂ ਰੁਪਏ ਇਹਨਾਂ ਗੱਲਾਂ 'ਤੇ ਚੱਲ ਰਿਹਾ ਜਾਣੀ।
ਚੱਲ ਰਿਹਾ, ਬਿਲਕੁਲ।
ਇਹਦੇ ਨਾਲ ਤਾਂ ਬਣ ਜਾਂਦਾ ਇੰਡੀਆ ਸਵਰਗ ਬਣ ਜਾਂਦਾ, ਪੰਜਾਬ ਸਵਰਗ ਬਣ ਜਾਂਦਾ, ਪਰ ਕਿਉਂ ਨਹੀਂ ਬਣਦਾ? ਕਿਉਂਕਿ ਲੋਕ ਉਹ ਤਾਂ ਬਣੇ ਨਹੀਂ ਸਵਰਗ, ਉਹ ਮਹਿਲ ਬਣ ਗਏ, ਕਾਰਪੋਰੇਟ ਬਣ ਗਏ ਜਾਣੀ, ਹੈ ਨਾ।
ਠੀਕ ਹੈ, ਬਿਲਕੁਲ। ਲਾਸਟ 'ਚ ਮੱਟਰ ਸਾਹਿਬ, ਕੀ ਸੁਝਾਅ ਦੇਣਾ ਚਾਹੋਗੇ ਤੁਸੀਂ, ਚਾਹੇ ਆਪਣੀਆਂ ਸਰਕਾਰਾਂ ਨੇ ਭਾਰਤ ਦੀਆਂ, ਜਿਵੇਂ ਦਾ ਸਿਸਟਮ ਚੱਲ ਰਿਹਾ, ਕੋਈ ਵੀ ਸਰਕਾਰ ਆਉਂਦੀ ਆ, ਕਿ 80 ਸਾਲ ਤਾਂ ਹੋ ਚੁੱਕੇ ਨੇ, ਜੇ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਕਿਵੇਂ ਦਾ ਹੋਣਾ ਚਾਹੀਦਾ ਸਿਸਟਮ, ਕਿਵੇਂ ਦਾ, ਕੀ ਕਹਿਣਾ ਚਾਹੋਗੇ?
ਦੇਖੋ, ਇਹਦਾ ਜਾਣੀ ਦੋ ਲਾਈਨਾਂ 'ਚ ਜਵਾਬ ਨਹੀਂ ਦਿੱਤਾ ਜਾ ਸਕਦਾ। ਜੇ ਤਾਂ ਆਪਾਂ ਐਜ ਏ ਪੰਜਾਬ ਦੇ ਵਿੱਚ ਗੱਲ, ਪੰਜਾਬ ਦੀ ਉਹ 'ਚੋਂ ਗੱਲ ਦੇਖੀਏ, ਹੈ ਨਾ, ਵੀ ਉਹਦੇ ਵਿੱਚੋਂ ਤਾਂ ਇਹ ਹੈ, ਜਦੋਂ ਆਪਣਾ ਦੇਸ਼ ਹੋਵੇ, ਆਪਦਾ ਘਰ ਹੋਵੇ, ਉਹਦੇ ਵਿੱਚ ਹੀ ਆਨੰਦ ਆਉਂਦਾ ਪੂਰਾ ਤਾਂ, ਹੈ ਨਾ। ਪਰ ਫਿਰ ਵੀ ਇਸ ਸਿਸਟਮ ਦੇ ਵਿੱਚ ਵੀ ਜੇ ਮਤਲਬ ਸਰਕਾਰਾਂ ਲੋਕ ਪੱਖੀ ਕਾਨੂੰਨ ਨਹੀਂ ਬਣਾਉਂਦੀਆਂ, ਲੋਕ ਨੂੰ ਪੱਖੀ ਕਾਨੂੰਨ ਬਣਾ ਕੇ ਉਹ ਲਾਗੂ ਨਹੀਂ ਕਰਦੀਆਂ, ਹੈ ਨਾ, ਸਾਰੀਆਂ, ਉਦੋਂ ਤੱਕ ਐਂ ਚੱਲੂਗਾ। ਕੋਈ ਮਰਜ਼ੀ ਲਿਆਓ। ਹੁਣ ਫਰਜ਼ ਕਰੋ ਭਗਵੰਤ ਮਾਨ ਆਪਾਂ ਦੇਖ ਲਿਆ ਜਾਨੀ, ਹੈ ਨਾ, ਵੀ ਭਾਵੇਂ ਇਹਨਾਂ ਦੇ ਕਿਸੇ ਦੇ ਮੰਤਰੀ ਜਾਂ ਹੋ ਸਕਦਾ ਭਗਵੰਤ ਮਾਨ ਦੇ ਅੰਦਰ ਐਂ ਹੋਵੇ ਵੀ ਮੈਂ ਕਰਨਾ ਹੈ, ਪਰ ਉਹ ਕਰ ਨਹੀਂ ਸਕਦਾ, ਉਹਦੇ ਵਿੱਚ ਹੈ। ਇਹ ਤੋਂ ਬਦਲ ਕੇ ਆਪਾਂ ਹੋਰ ਕਰ ਲਓ, ਹੈ ਨਾ। ਇਹ ਇਸੇ ਉਹਦੇ ਵਿੱਚ ਚੱਕਰ 'ਚ ਫਸਾ ਕੇ, ਜਿਹਨੂੰ ਆਪਾਂ ਦੇਸੀ ਭਾਸ਼ਾ ਦੇ ਗਧੀ ਗੇੜ ਵਾਲੇ ਚੱਕਰ 'ਚ ਪਾ ਕੇ ਇਹਨਾਂ ਦਾ ਰੱਖਣਾ, ਇਹ ਕਾਰਪੋਰੇਟਾਂ ਦਾ ਮਸਲਾ ਹੈ। ਕਾਰਪੋਰੇਟ ਥਾਪੜਾ ਦੇ ਦਿੰਦੇ ਨੇ ਵੀ ਆਹ ਚੱਲ ਹੁਣ ਤੂੰ, ਕੋਈ ਗੱਲ ਨਹੀਂ।
ਠੀਕ ਹੈ।
ਹਾਂ।
ਜਾਣੀ ਕਿ ਕਾਰਪੋਰੇਟਾਂ ਦੇ ਅੰਡਰ ਰਹਿਣਾ ਪੈਂਦਾ ਜੇ ਵੀ ਲੀਡਰ ਨੇ, ਜੋ ਵੀ ਮੁੱਖ ਮੰਤਰੀ ਆ, ਜੋ ਵੀ ਪ੍ਰਧਾਨ ਮੰਤਰੀ ਤੱਕ ਦੀ ਗੱਲ ਹੈ।
ਸਾਰੇ ਟੋਟਲ ਜੀ, ਬਿਲਕੁਲ, ਕੋਈ ਉਹਨਾਂ ਤੋਂ ਬਾਹਰ ਨਹੀਂ ਹੋ ਸਕਦਾ ਇੱਕ ਇੰਚ ਵੀ।
ਠੀਕ ਹੈ।
ਹਾਂਜੀ।
ਬਿਲਕੁਲ ਜੀ। ਸੋ ਸੁਤੰਤਰ ਦਿਵਸ ਤੇ ਵਿਸ਼ੇਸ਼ ਗੱਲਬਾਤ ਕੀਤੀ ਆ, ਕਿਉਂਕਿ ਸੁਤੰਤਰ ਦਿਵਸ ਨੂੰ ਲਗਾਤਾਰ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਕਿ ਇਸ ਦਿਨ ਅੱਜ ਆਪਣਾ ਭਾਰਤ ਆਜ਼ਾਦ ਹੋਇਆ, ਪਰ ਆਜ਼ਾਦੀ ਤੋਂ 79 ਸਾਲ ਬਾਅਦ ਵੀ ਬਹੁਤ ਸਿਸਟਮ ਆਪਣਾ ਉੱਥਲ ਪੁੱਥਲ ਹੋਇਆ ਪਿਆ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਸਰਕਾਰਾਂ ਨੇ ਸਹੀ ਕੰਮ ਨਹੀਂ ਕੀਤੇ, ਸਹੀ ਕਾਨੂੰਨ ਨਹੀਂ ਬਣਾਏ ਅਤੇ ਜਿਹੜਾ ਫਰਕ ਆ ਉਹ ਕਾਫੀ ਵੱਡਾ ਫਰਕ ਪਿਆ, ਚਾਹੇ ਉਹ ਕਾਰਪੋਰੇਟ ਘਰਾਣਿਆਂ ਦਾ ਲਾ ਲਓ ਕਿ ਕਾਰਪੋਰੇਟ ਘਰਾਣੇ ਵੱਡੇ ਤੋਂ ਵੱਡੇ ਹੁੰਦੇ ਗਏ ਨੇ ਅਤੇ ਜਿਹੜੇ ਆਮ ਮਿਡਲ ਕਲਾਸ ਨੇ ਉਹ ਡਾਊਨਫਾਲ ਵੱਲ ਵੱਧ ਰਹੇ ਨੇ। ਕਿਤੇ ਨਾ ਕਿਤੇ ਦੇਖਣਾ ਇਹ ਹੋਵੇਗਾ ਕਿ ਜਿਵੇਂ ਦੀ ਆਜ਼ਾਦੀ ਮਿਲੀ ਸੀ, ਉਵੇਂ ਦੀ ਆਜ਼ਾਦੀ ਨੂੰ ਨਹੀਂ ਸੰਭਾਲ ਸਕੀਆਂ ਆਪਣੀਆਂ ਸਰਕਾਰਾਂ। ਕੈਮਰਾਮੈਨ ਭੀਮਾ ਭੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.